ਇਹ ਮੇਰੇ ਨਾਲ ਜ਼ਿਆਦਤੀਆਂ ਹੋਈਆਂ ਚੰਡੀਗੜ੍ਹ ਦੇ ਵਿੱਚ। ਮੈਂ ਜੌਬ ਕਰਦੀ ਹੁੰਦੀ ਸੀ, ਕਿਤੇ ਕੰਮ ਕਰਦੀ, ਮੈਨੂੰ ਤਨਖਾਹ ਨਾ ਦਿੰਦੇ, ਕਦੇ ਹਸਪੀਟਲ ਦੇ ਵਿੱਚ, ਕਦੇ ਸਰਵਿਸ ਸਟੇਸ਼ਨ ਦੇ ਉੱਤੇ, ਕਦੇ ਮੈਂ ਕਾਲ ਸੈਂਟਰਾਂ ਦੇ ਵਿੱਚ, ਕਦੇ ਦੁਕਾਨਾਂ ਦੇ ਉੱਤੇ, ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ। ਸੋ ਮੈਂ ਮਤਲਬ ਅੱਠ ਦਸ ਹਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਤੱਕ ਮੈਂ ਉੱਥੇ ਜੌਬ ਕਰਦੀ ਸੀ। ਤਾਂ ਮੈਨੂੰ ਫੇਕ ਕਾਲਾਂ ਆਉਣ ਲੱਗ ਗਈਆਂ ਵੀ ਤੁਸੀਂ ਸਾਡੇ ਨਾਲ ਠੱਗੀ ਮਾਰੀ ਆ, ਫਰਾਡ ਕੀਤਾ। ਹੁਣ ਫਰਾਡ ਤੇ ਕੰਪਨੀ ਨੇ ਕੀਤਾ, ਮੈਂ ਤੇ ਜਸਟ ਕਾਲ ਕੀਤੀ ਸੀ ਕੰਪਨੀ ਦੇ ਕਹਿਣ ਤੇ। ਕਾਲ ਉਹ ਮੇਰੇ ਪਰਸਨਲ ਨੰਬਰ ਤੋਂ ਕਰਵਾਉਂਦੇ ਹੁੰਦੇ ਸੀ, ਮੇਰੇ ਪਰਸਨਲ ਨੰਬਰ ਤੋਂ। ਹਾਲਾਂਕਿ ਮੈਂ ਸਮੇਂ-ਸਮੇਂ ਸਿਰ ਮੰਗਦੀ ਵੀ ਰਹੀ ਹਾਂ ਵੀ ਮੈਨੂੰ ਆਪਦਾ ਬਈ ਨੰਬਰ ਦਿਓ, ਤੁਹਾਡਾ ਕੰਮ ਆ, ਤੁਸੀਂ ਆਪਦਾ ਨੰਬਰ ਦਿਓ। ਪਰ ਜਦੋਂ ਪਤਾ ਲੱਗਿਆ ਵੀ ਨਹੀਂ, ਇਹ ਤਾਂ ਲੱਖਾਂ ਦੀ ਠੱਗੀ ਮਾਰਦੇ ਆ, ਹਨਾ। ਮੈਂ ਕਿਸੇ ਨੂੰ ਬਲੈਕਮੇਲ ਕਰਨਾ, ਆਪਦੇ ਤਾਏ ਚਾਚੇ ਨੂੰ ਕਰਨਾ ਹੈ, ਠੀਕ ਹੈ, ਜਾਂ ਮੈਂ ਆਪਦੇ ਸਹੁਰਿਆਂ ਨੂੰ ਕਰਨਾ ਹੈ, ਸਪੋਜ਼ ਕਰ ਲਓ, ਹਨਾ, ਕਰਨਾ, ਮੈਂ ਉਹਦੇ ਚ ਕੋਈ ਵੀ ਕੁਝ ਵੀ ਕਰਕੇ ਪਾ ਦਾਂ, ਬੋਲ ਕੇ ਪਾ ਦਾਂ, ਹਨਾ, ਉਹਨਾਂ ਦੀ ਤਾਂ ਬੇਇੱਜ਼ਤੀ ਹੋਗੀ ਨਾ। ਜਾਂ ਮੈਂ ਉਹਨਾਂ ਨੂੰ ਇਹੀ ਕਹਿ ਦਾਂ ਵੀ ਮੈਂ ਤੁਹਾਡੀ ਵੀਡੀਓ ਪਾਉਂਗੀ, ਤੇ ਉਹ ਮੇਰੀ ਗੱਲ ਮੰਨਣਗੇ ਨਾ, ਡਰਦੇ ਮੰਨਣਗੇ ਨਾ। ਸਾਨੂੰ ਇਹ ਇਹ ਵੀ ਇੱਕ ਜਿਗਰਾ ਹੈ ਨਾ, ਤੁਸੀਂ ਉਧਰਲੇ ਬੰਦਿਆਂ ਦੇ ਸਾਰੇ ਸਵਾਲ ਦੂਜੇ ਪਾਸੇ ਜਾ ਕੇ ਤਲਖੀ ਨਾਲ ਕਰਨੇ ਆ, ਕਿਸੇ ਦੇ ਮੂਹਰੇ ਬੈਠ ਕੇ ਉਹਨੂੰ ਤਿੱਖੇ ਸਵਾਲ ਕਰਨੇ ਹਿੰਮਤ ਵਾਲਾ ਕੰਮ ਆ।
ਹੂੰ ਹੂੰ
ਤੁਸੀਂ ਤੁਸੀਂ ਇਕੱਠੇ ਸਾਹਮਣੇ ਦੋਨੇ ਤਰ੍ਹਾਂ ਬੈਠ ਕੇ ਵਿਖਾਇਓ, ਨਾ ਸਿਰ ਪਾੜ ਕੇ ਉੱਠੋ ਤਾਂ।
ਹੂੰ
ਅਸੀਂ ਫਿਰ ਵੀ ਸਹੀ ਸਲਾਮਤ ਉੱਠ ਕੇ ਆ ਜਾਂਦੇ ਹਾਂ, ਚਾਹ ਪਾਣੀ ਪੀ ਕੇ ਆ ਜਾਂਦੇ ਹਾਂ। ਬਸ ਜਿਹੜਾ ਗਲਤੀਆਂ ਸੀ ਉਹਨਾਂ ਨੇ ਕਬੂਲੀਆਂ ਨੇ।
ਹੂੰ।
ਦੇਖੋ, ਗਲਤੀ ਕਬੂਲਣਾ ਵੀ ਬਹੁਤ ਵੱਡੀ ਗੱਲ ਆ, ਹਨਾ। ਕਬੂਲਣੀਆਂ ਸੀ ਜਿਹੜੀਆਂ ਉਹਨਾਂ ਨੇ ਕਬੂਲੀਆਂ ਨੇ, ਸੋ ਮੈਨੂੰ ਕੋਈ ਇਤਰਾਜ਼ ਨਹੀਂ। ਫਿਰ ਜੋ ਚੀਜ਼ ਹੋ ਗਿਆ ਉਹ ਹੋ ਗਿਆ, ਹਨਾ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਵੀ ਕੋਈ ਵੀ ਬੰਦਾ ਹੁਣ ਅੱਗੇ ਤੋਂ, ਹਾਂ,
ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੈਂ ਉਸ ਮੁੱਦੇ ਤੇ ਨਾ ਗੱਲ ਕਰਨਾ ਚਾਹੁੰਦੀ, ਨਾ ਹੀ ਮੇਰੇ ਕੋਲ ਇੰਨਾ ਟਾਈਮ ਆ, ਨਾ ਹੀ ਮੈਂ ਗੱਲ ਕਰਨਾ ਚਾਹੁੰਦੀ ਆ, ਨਾ ਕੋਈ ਪੋਡਕਾਸਟ ਕਰਨਾ ਚਾਹੁੰਦੀ ਆ, ਠੀਕ ਹੈ, ਤੇ ਨਾ ਹੀ ਮੈਂ ਕੋਈ ਬੰਦਾ ਮੈਨੂੰ ਪਰਸਨਲੀ ਫੋਨ ਲਾਵੇ ਉਸ ਰਿਗਾਰਡਿੰਗ ਕਿ ਉਹ ਉਹ ਕੀ ਨਿਬੜਿਆ, ਕੀ ਹੋਇਆ, ਠੀਕ ਹੈ।
ਹੂੰ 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 ਹੂੰ
ਉਹ ਮੇਰੇ socialmedia ਦੇ ਉੱਤੇ ਮੈਂ ਪੋਸਟ ਕਰਤਾ, ਤੁਸੀਂ ਸਾਰੇ ਰੀਡ ਕਰ ਸਕਦੇ ਹੋ ਉਹਨੂੰ ਜੋ ਲਿਖਿਆ ਹੋਇਆ ਹਨਾ।
ਹੂੰ ਹੂੰ ਹੂੰ
ਜਿੱਥੇ ਸੀ ਰੌਲਾ ਮੈਂ ਉੱਥੇ ਹੀ ਪੋਸਟ ਕਰਤਾ, ਜਿੱਥੇ ਪਿਆ ਰੌਲਾ ਉੱਥੇ ਹੀ ਨਿਬੜੂਗਾ ਜੀ, ਠੀਕ ਹੈ।
ਹੂੰ ਹੂੰ
ਹਾਲਾਂਕਿ ਗੱਲਾਂ ਬਾਤਾਂ ਚਾਰ ਘੰਟਿਆਂ ਦੀਆਂ ਨੇ, ਉਹ ਕੱਲੀ ਕੱਲੀ ਗੱਲ ਨਾ ਸੁਣਾਈ, ਨਾ ਅਸੀਂ ਰਿਕਾਰਡ ਕੀਤੀ ਹੈ, ਉਹ ਵੀ ਕਿਸੇ ਦੀ ਧੀ ਭੈਣ ਆ, ਠੀਕ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ, Puadh Web T V ਦੇਖ ਰਹੇ ਹੋ ਤੁਸੀਂ, ਮੈਂ dhanwant singh Ghumaan. ਪਿਛਲੇ ਕੁਝ ਦਿਨਾਂ ਤੋਂ socialmedia ਦੇ ਉੱਤੇ ਆਪਾਂ ਇੱਕ ਮੁੱਦਾ ਦੇਖ ਰਹੇ ਸੀ Gur Kaur ਤੇ gagan Sidhu paterkar ਦਾ। ਹਾਲਾਂਕਿ ਉਹ ਮੁੱਦਾ ਬਹੁਤ ਜ਼ਿਆਦਾ socialmedia ਤੇ ਦੋਵੇਂ ਹੀ ਕੁੜੀਆਂ ਦੇ ਵੱਲੋਂ ਉਛਾਲਿਆ ਗਿਆ, ਉਹਨਾਂ ਦੇ ਕਿਸੇ ਨੇ ਇੱਕ ਦੀਆਂ ਪੋਸਟਾਂ ਪਾਈਆਂ, ਕਿਸੇ ਨੇ ਦੂਜੀ ਦੀਆਂ ਪੋਸਟਾਂ ਪਾਈਆਂ। ਪਰ ਅੱਜ ਆਪਾਂ ਇਸ ਮੁੱਦੇ ਦੇ ਉੱਤੇ ਗੱਲ ਨਹੀਂ ਕਰਾਂਗੇ, ਸਗੋਂ ਗੱਲ gagan Sidhu ਜਿਹੜੀ ਕੁੜੀ ਹੈ ਉਹਦੇ ਜ਼ਿੰਦਗੀ ਦੇ ਬਾਰੇ ਕਰਾਂਗੇ। gagan Sidhu ਹੈ ਜਿਹੜੀ ਪੱਤਰਕਾਰ, ਉਹ ਪੱਤਰਕਾਰ ਕਿਵੇਂ ਬਣੀ, ਕਿਵੇਂ ਉਹ ਪੱਤਰਕਾਰਤਾ ਦੇ ਵਿੱਚ ਆਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਅੱਜ gagan Sidhu ਮੌਜੂਦ ਨੇ। ਗਗਨ ਬਾਈ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਧਨਵੰਤ, ਬਹੁਤ ਬਹੁਤ ਸ਼ੁਕਰੀਆ।
ਜੀ।
ਜਿਵੇਂ ਕਹਿੰਦੇ ਹੁੰਦੇ ਆ ਕਿਸੇ ਬੰਦੇ ਨੂੰ ਉਡੀਕਦੇ ਸਾਲਾਂ ਲੰਘ ਗਏ, ਹਨਾ, ਤੇ ਜਿਹੜੇ ਬੰਦੇ ਨੇ ਤੁਹਾਡੀ ਸ਼ੁਰੂਆਤ ਕੀਤੀ ਹੋਵੇ, ਜਿਹਨੇ ਤੁਹਾਡੀ ਇਸ ਮਹਿਲ ਦੀ ਇੱਟ ਰੱਖੀ ਹੋਵੇ, ਹਨਾ, ਉਹੀ ਬੰਦਾ ਆਖਰ ਤੇ ਪਹੁੰਚੇ, ਪਰ ਪਹੁੰਚੇ, ਇਹ ਵੀ ਵੱਡੀ ਗੱਲ ਆ, ਪਰ ਪਹੁੰਚੇ।
ਹੂੰ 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 ਹੂੰ
ਮੈਂ ਅਕਸਰ ਬਹੁਤ ਸਾਰੀਆਂ ਇੰਟਰਵਿਊਆਂ ਦੇ ਵਿੱਚ ਧਨਵੰਤ ਦਾ ਜ਼ਿਕਰ ਕੀਤਾ, ਹਨਾ, ਤੇ ਅੱਜ ਮੈਨੂੰ ਮੌਕਾ ਮਿਲ ਰਿਹਾ ਕਿ ਆਪਦੇ ਉਸਤਾਦ ਨਾਲ ਇੰਟਰਵਿਊ ਕਰ ਰਹੀ ਹਾਂ, ਤੇ ਮਤਲਬ ਬਹੁਤ ਚੰਗਾ ਵੀ ਲੱਗ ਰਿਹਾ।
ਹੂੰ ਹੂੰ
ਲੇਟ ਆਏ ਹੋ ਕੋਈ ਨਹੀਂ, ਪਰ ਸਿੱਖਦੇ ਵੀ ਰਹੇ ਹਾਂ, ਅਜੇ ਵੀ ਸਿੱਖਦੇ ਹਾਂ ਤੁਹਾਡੇ ਤੋਂ ਨਾ, ਸਮੇਂ ਸਮੇਂ ਸਿਰ ਲੋੜ ਹੁੰਦੀ ਹੈ ਤਾਂ ਸਿੱਖਦੇ ਹਾਂ।
ਨਹੀਂ ਬਈ, ਇਹ ਤਾਂ ਤੁਹਾਡਾ ਵੱਡਪਨ ਹੈ ਕਿ ਜਿਹੜੇ ਤੁਸੀਂ ਐਡੀ ਗੱਲ ਕਰ ਰਹੇ ਹੋ ਕਿ ਸਿੱਖਣ ਵਾਲੀ ਗੱਲ। ਅਸਲ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ gagan Sidhu ਨੇ ਜਿਹੜੇ ਇਹ ਮੈਨੂੰ ਲੱਗਦਾ ਹੁੰਦਾ ਵੀ ਮੈਥੋਂ ਜ਼ਿਆਦਾ ਲੋਕ ਹੁਣ ਇਹਨਾਂ ਨੂੰ ਜਾਣਦੇ ਨੇ। ਠੀਕ ਹੈ, ਇੱਕ ਚੰਗੀ ਪੱਤਰਕਾਰਤਾ ਦੇ ਵਿੱਚ ਇੱਕ ਕੁੜੀ ਅੱਗੇ ਆ ਰਹੀ ਹੈ, ਬਹੁਤ ਲੋਕਾਂ ਨੇ ਪਿਆਰ ਦਿੱਤਾ, ਇੱਕ ਨੀਡਰ ਤੇ ਨਿਰਪੱਖ ਗੱਲ ਕਰਨ ਵਾਲੀ ਕੁੜੀ ਹੈ, ਬੇਬਾਕੀ ਨਾਲ ਬੜੀ ਇਹ ਗੱਲਬਾਤ ਕਰਦੀ ਹੈ, ਜਿਸ ਕਰਕੇ ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ। ਪਰ ਗੱਲ ਇੱਥੇ ਆਉਂਦੀ ਹੈ ਕਿ ਅਸਲ ਦੇ ਵਿੱਚ ਅਜਿਹੇ ਪੱਤਰਕਾਰੀ ਦੀ ਲੋੜ ਹੈ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਲੋੜ ਹੈ ਅਜਿਹੇ ਪੱਤਰਕਾਰਾਂ ਦੀ। ਸੋ ਆਪਾਂ ਗੱਲਬਾਤ ਤੇ ਦੁਬਾਰਾ ਆਉਨੇ ਆ। ਗਗਨ, ਕਿਵੇਂ ਬਈ ਇਸ ਪੱਤਰਕਾਰਤਾ ਦੇ ਵਿੱਚ ਆਉਣਾ ਸ਼ੁਰੂ ਹੋਇਆ ਤੇ ਜਦੋਂ ਤੁਸੀਂ ਇੱਥੇ ਨਹੀਂ ਇਸ ਫੀਲਡ ਦੇ ਵਿੱਚ ਸੀ, ਪਹਿਲਾਂ ਕੀ ਕੰਮ ਕਰਦੇ ਸੀ?
ਮੈਂ ਮਤਲਬ ਬਣਨਾ ਕੀ ਚਾਹੁੰਦੀ ਸੀ ਜੇ ਉਹਦੀ ਗੱਲ ਆ, ਤੇ ਬਚਪਨ ਤੇ ਸਾਰਿਆਂ ਦਾ ਹੁੰਦੇ ਆ ਵੀ ਆਹ ਵੀ ਬਣ ਜਾਈਏ, ਆਹ ਵੀ ਬਣ ਜਾਈਏ, ਆਹ ਵੀ ਬਣ ਜਾਈਏ।
ਹੂੰ ਹੂੰ
ਮੈਨੂੰ ਹਮੇਸ਼ਾ ਬਸ ਇਹੀ ਹੁੰਦਾ ਸੀ ਕਿ ਉਹ ਬਣੀਏ ਜਿਹਦਾ ਮਤਲਬ ਰੁਤਬਾ ਹੋਵੇ, ਰੋਬ ਹੋਵੇ, ਪਰ ਇਹ ਨਹੀਂ ਕਿ ਮਾੜੇ ਨੂੰ ਜਾਂ ਗਰੀਬ ਨੂੰ ਦਬਾਉਣ ਵਾਸਤੇ ਹੋਵੇ, ਹਨਾ, ਉਹਦੇ ਨਾਲ ਖੜਨ ਵਾਲਾ ਹੋਵੇ, ਚਾਹੇ ਉਹ ਪੁਲਿਸ 'ਚ ਹੋਵੇ, ਚਾਹੇ ਉਹ ਵਕਾਲਤ 'ਚ ਹੋਵੇ।
ਹੂੰ
ਪੱਤਰਕਾਰੀ ਮੈਂ ਸੋਚੀ ਵੀ ਨਹੀਂ ਸੀ, ਮਤਲਬ ਕਦੇ ਵੀ ਨਹੀਂ ਸੋਚੀ ਸੀ, ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਕਿਵੇਂ ਆ, ਹਨਾ, ਜਾਂ ਕਿੱਦਾਂ ਬਣਦੇ ਆ ਲੋਕ, ਕੀ ਸਟੱਡੀ ਹੈ ਇਹਦੀ।
ਹੂੰ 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 ਹੂੰ
ਤੇ ਮੈਂ ਮੈਂ ਨਾਲ ਨਾਲ ਨਾ ਮੈਂ ਲਿਖਦੀ ਹੁੰਦੀ ਸੀ, ਮੈਂ ਗਾਣੇ ਲਿਖਦੀ ਸੀ, ਸ਼ੇਅਰ ਲਿਖਦੀ ਸੀ, ਕਹਾਣੀਆਂ ਲਿਖਦੀ ਸੀ ਥੋੜੀਆਂ ਬਹੁਤ, ਹਨਾ, ਤੇ ਮੈਨੂੰ ਸ਼ੌਂਕ ਸੀ ਲਿਖਣ ਦਾ।
ਹੂੰ
ਮੈਨੂੰ ਵੀ ਆਏ ਸੀ ਵੀ ਜਿਵੇਂ ਬਾਕੀ ਕਲਾਕਾਰਾਂ ਦੇ ਗਾਣੇ ਆਉਂਦੇ ਆ, ਵਿੱਚ ਗਾਣਿਆਂ ਦੇ ਨਾਮ ਆਉਂਦੇ ਆ, ਮੇਰਾ ਨਾਮ ਵੀ ਉਵੇਂ ਵੱਜੇ, ਹਨਾ।
ਹੂੰ
ਤੇ ਬਹੁਤ ਛੋਟੀ ਉਮਰ 'ਚ ਮੈਂ ਲਿਖਣਾ ਸ਼ੁਰੂ ਕਰਤਾ ਸੀ, ਬੋਲੀਆਂ, ਲੋਕ ਗੀਤ, ਇਹ ਚੀਜ਼ਾਂ ਮੈਂ ਲਿਖਦੀ ਹੁੰਦੀ ਸੀ। ਕੋਸ਼ਿਸ਼ ਵੀ ਕੀਤੀ ਹੈ, ਪਰ ਕੁਦਰਤ ਨੇ ਸ਼ਾਇਦ ਨਹੀਂ ਸਮਾਂ, ਹਜੇ ਹਜੇ ਵੀ ਨਹੀਂ ਮੈਂ ਕਹਿੰਦੀ ਵੀ ਉਹ ਸਮਾਂ ਆਇਆ, ਕਰਨਾ ਅਜੇ ਵੀ ਆ, ਪਰ ਅਜੇ ਵੀ ਉਹ ਸਮਾਂ ਨਹੀਂ ਆਇਆ।
ਹੂੰ
ਉਹ ਜਦੋਂ ਮੈਂ ਸਟੱਡੀ ਕਰਦੀ ਆ ਤੇ ਉਸੇ ਦੌਰਾਨ ਫਿਰ ਮੇਰੇ ਫਾਦਰ ਸਾਹਿਬ ਨੂੰ ਪਤਾ ਲੱਗਦਾ ਕਿ ਲਿਖਦੀ ਆ, ਮੈਨੂੰ ਸਪੋਰਟ ਕੀਤਾ ਜਾਂਦਾ ਹੈ।
ਹੂੰ
ਫਿਰ ਮੈਂ ਚੰਡੀਗੜ੍ਹ ਆ ਜਾਂਦੀ ਆ, ਕਿਉਂਕਿ ਚੰਡੀਗੜ੍ਹ ਨੂੰ ਨਾ ਮੰਨਿਆ ਜਾਂਦਾ ਸੀ ਕਿ ਜੇ ਕਿਸੇ ਨੇ ਕਲਾਕਾਰ ਬਣਨਾ ਹੈ, ਰਾਈਟਰ ਬਣਨਾ ਹੈ, ਉੱਥੇ ਜਾ ਕੇ ਕਲਾਕਾਰ ਸੌਖੇ ਆ ਜਿਹੜੇ ਉਹ ਮਿਲ ਜਾਂਦੇ ਆ, ਹਨਾ।
ਹੂੰ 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 ਹੂੰ
ਇਸ ਇਸੇ ਚੱਕਰ 'ਚ ਮੈਂ ਚੰਡੀਗੜ੍ਹ ਆਈ ਸੀ, ਪਰ ਮੈਂ ਬਹੁਤ ਕਲੀਅਰ ਸੀ ਕਿ ਮੈਂ ਮਿਡਲ ਜੀ ਫੈਮਿਲੀ ਤੋਂ ਸੀਗੀ, ਹਨਾ, ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਵੀ ਜਿੱਥੇ ਤੈਨੂੰ ਪੈਸੇ ਦੀ ਲੋੜ ਹੋਈ ਮੈਂ ਤੈਨੂੰ ਸਪੋਰਟ ਕਰੂੰਗਾ, ਪਰ ਨਜਾਇਜ਼ ਖਰਚਿਆਂ 'ਚ ਨਹੀਂ ਪੈਣਾ ਆਪਾਂ, ਆਪਾਂ ਉਹ ਪਰਿਵਾਰ ਨਹੀਂ ਹੈਗੇ ਵੀ ਉੱਥੇ ਕਿਤੇ ਛੂੰ ਪੈ ਵੇਖ ਕੇ ਲੋਕਾਂ ਦੀ।
ਹੂੰ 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 ਵੀ ਹਾਂ, ਆਪਾਂ ਬੜੇ ਵੱਡੇ ਰਹੀਸ ਨਹੀਂ ਹੈਗੇ ਵੀ ਆਪਾਂ ਉਹ ਚੰਡੀਗੜ੍ਹ ਦੀ ਲਾਈਫ ਆ ਜਿਹੜੀ ਉਹਨੂੰ ਅਫੋਰਡ ਕਰ ਸਕੀਏ, ਪਰ ਇਹ ਆ ਵੀ ਆਪਾਂ ਆਪਣਾ ਸ਼ੌਂਕ ਆ ਜਿਹੜਾ ਉਹ ਦੱਬ ਕੇ ਵੀ ਨਹੀਂ ਚੱਲਣਾ।
ਹਾਂ ਚੱਲਣਾ, ਹਾਂ ਨਹੀਂ, ਲੋੜਾਂ ਪੂਰੀਆਂ ਕਰਨੀਆਂ, ਸ਼ੌਂਕ ਮੈਂ ਕਦੇ ਸ਼ੌਂਕ ਨੂੰ ਮੰਨਿਆ ਹੀ ਨਹੀਂ, ਪੂਰੇ ਹੋਏ ਵੀ ਆ, ਕੋਈ ਰਹਿ ਵੀ ਗਏ, ਬਹੁਤ ਰਹਿ ਵੀ ਆ, ਹਨਾ।
ਹੂੰ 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 ਹੂੰ।
ਸਾਰੇ ਸ਼ੌਂਕ ਕਿਸੇ ਦੇ ਨਹੀਂ ਪੂਰੇ ਹੁੰਦੇ।
ਹੂੰ।
ਜਿਹਦੇ ਕੋਲ ਸਾਈਕਲ ਹੈ ਉਹਨੂੰ ਮੋਟਰਸਾਈਕਲ ਦੀ ਚਾਹ ਹੈ, ਜਿਹਦੇ ਕੋਲ ਮੋਟਰਸਾਈਕਲ ਹੈ ਉਹਨੂੰ ਕਾਰ ਦੀ, ਜਿਹਦੇ ਕੋਲ ਕਾਰ ਹੈ ਉਹਨੂੰ ਜਹਾਜ਼ ਦੀ, ਹਨਾ। ਸੋ ਸ਼ੌਂਕ ਕਿਸੇ ਦੇ ਨਹੀਂ ਪੂਰੇ ਹੁੰਦੇ ਬਈ, ਵੱਡੇ ਤੋਂ ਵੱਡੇ ਲੀਡਰਾਂ ਦੇ ਨਹੀਂ ਹੋਏ।
ਹੂੰ।
ਲੋੜਾਂ ਦੀ ਗੱਲ ਹੁੰਦੀ ਹੈ ਵੀ ਲੋੜ ਮੇਰੀ ਕਦੇ ਨਹੀਂ ਰਹੀ, ਲੋੜ ਹਰੇਕ ਪੂਰੀ ਹੋਈ ਹੈ, ਠੀਕ ਹੈ।
ਹੂੰ।
ਤਾਂ ਲੋੜਾਂ ਫਾਦਰ ਸਾਹਿਬ ਨੇ ਕਿਹਾ ਸੀ ਕਿ ਪੂਰੀਆਂ ਕਰੂੰਗਾ, ਠੀਕ ਹੈ, ਸ਼ੌਂਕ ਤੂੰ ਆਪਦੀ ਕਮਾਈ ਸਿਰ ਤੇ ਪੂਰੇ ਕਰਨੇ ਆ, ਠੀਕ ਹੈ। ਮੈਂ ਕਿਹਾ ਠੀਕ ਹੈ। ਸ਼ੌਂਕ ਮੈਨੂੰ ਵੈਸੇ ਐਡਾ ਐਡਾ ਕਦੇ ਪਿਆ ਹੀ ਨਹੀਂ। ਫਿਰ ਜੀ ਮੈਂ ਚੰਡੀਗੜ੍ਹ ਆ ਜਾਂਦੀ ਆ। ਆ ਕੇ ਮੇਰਾ ਬਹੁਤ ਕਲੀਅਰ ਸੀ ਕਿ ਮੈਂ ਕੋਈ ਵੀ ਜੌਬ ਕਰ ਲੂੰਗੀ, ਮੈਂ ਘਰੋਂ ਪੈਸਾ ਮੰਗਵਾਉਂਗੀ ਜੇ ਜਮਾਂ ਲੋੜ ਪਈ, ਪਰ ਮੈਂ ਮਿਹਨਤ ਕਰਕੇ ਆਪਦਾ ਆਪੇ ਕਮਾਉਂਗੀ ਤੇ ਖਾਊਂਗੀ।
ਹੂੰ।
ਉਸ ਤੋਂ ਬਾਅਦ ਉੱਥੇ ਕੋਈ ਵੀ ਕਲਾਕਾਰ ਮਿਲੂਗਾ ਜਾਂ ਮੇਰੇ ਕਾਲਜ ਦੇ ਕੁਝ ਮਤਲਬ ਦੋਸਤ ਸੀਗੇ ਜਿਹੜੇ ਮੁੰਡੇ ਲਿਖਦੇ ਸੀਗੇ ਵਧੀਆ, ਅੱਜ ਨਾਮਣੇ ਖੱਟ ਰਹੇ ਆ, ਤੇ ਮੈਨੂੰ ਐ ਸੀ ਵੀ ਉਹਨਾਂ ਦੇ ਥਰੂ ਮੈਂ ਕਲਾਕਾਰਾਂ ਨੂੰ ਮਿਲ ਕੇ ਗਾਣੇ ਦੇਣੇ ਸ਼ੁਰੂ ਕਰ ਦੂੰਗੀ, ਮੈਂ ਵਧੀਆ ਲਿਖ ਲੈਂਦੀ ਸੀ। ਪਰ ਉਹ ਹੋਇਆ ਨਹੀਂ। ਸਮਾਂ ਨਹੀਂ ਨਾ, ਸਮਾਂ ਬਹੁਤ ਜ਼ਰੂਰੀ ਹੈ, ਜਿਹੜੀ ਚੀਜ਼ ਦਾ ਸਮਾਂ ਹੈਗਾ। ਉਹਦੇ ਬਜਾਏ ਮੇਰੇ ਨਾਲ ਜ਼ਿਆਦਤੀਆਂ ਹੋਈਆਂ ਚੰਡੀਗੜ੍ਹ ਦੇ ਵਿੱਚ। ਮੈਂ ਜੌਬ ਕਰਦੀ ਹੁੰਦੀ ਸੀ, ਕਿਤੇ ਕੰਮ ਕਰਦੀ, ਮੈਨੂੰ ਤਨਖਾਹ ਨਾ ਦਿੰਦੇ, ਕਦੇ ਹਸਪੀਟਲ ਦੇ ਵਿੱਚ, ਕਦੇ ਸਰਵਿਸ ਸਟੇਸ਼ਨ ਦੇ ਉੱਤੇ, ਕਦੇ ਮੈਂ ਕਾਲ ਸੈਂਟਰਾਂ ਦੇ ਵਿੱਚ, ਕਦੇ ਦੁਕਾਨਾਂ ਦੇ ਉੱਤੇ, ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ। ਸੋ ਮੈਂ ਮਤਲਬ ਅੱਠ ਦਸ ਹਜ਼ਾਰ ਦੇ ਵਿੱਚ ਬਾਰਾਂ ਹਜ਼ਾਰ ਤੱਕ ਮੈਂ ਉੱਥੇ ਜੌਬ ਕਰਦੀ ਸੀ, ਤੇ ਅੱਠ ਦਸ ਹਜ਼ਾਰ ਹੀ ਉੱਥੇ ਖਰਚਾ ਆਉਂਦਾ ਹੁੰਦਾ ਸੀ, ਠੀਕ ਹੈ, ਰਹਿਣ ਦਾ ਤੇ ਖਾਣ ਦਾ। ਤੇ ਮੈਂ ਉਹੀ ਆਪਦਾ ਆਈ ਚਲਾਈ ਕਰਨ ਦੀ ਮਾਰੀ ਕਰਦੀ ਸੀ। ਪਰ ਦੋ ਤਿੰਨ ਥਾਵਾਂ ਤੇ ਸਟਾਰਟਿੰਗ ਦੇ ਵਿੱਚ ਮੈਨੂੰ ਪੈਸਾ ਹੀ ਨਹੀਂ ਦਿੱਤਾ ਗਿਆ, ਕਿਉਂ ਉਹਨਾਂ ਨੂੰ ਲੱਗਿਆ ਪਿੰਡ ਤੋਂ ਆਈ ਹੈ, ਸਿੱਧੀ ਜੀ ਆ, ਭੋਲੀ ਜੀ ਆ, ਵੀ ਸ਼ਾਇਦ ਇਹ ਬੋਲੂਗੀ ਨਹੀਂ। ਪਰ ਚੁੱਪ ਰਹਿਣ ਵਾਲੇ ਜਿਹੜੇ ਹਨਾ ਸਮੁੰਦਰ ਹੁੰਦੇ ਆ, ਉਹ ਜ਼ਿਆਦਾ ਖਤਰਨਾਕ ਹੁੰਦੇ ਆ। ਉਹੀ ਗੱਲ ਹੋਈ, ਮੈਂ ਤਿੰਨ ਵਾਰ ਮੌਕੇ ਦਿੱਤੇ ਅੱਡ ਅੱਡ ਕੰਪਨੀਆਂ ਨੂੰ, ਵੀ ਮੈਂ ਚਾਹੁੰਦੀ ਸੀ ਕਿ ਵੀ ਭਾਈ ਇਹ ਇਹ ਆਪੇ ਦੇ ਦੇਣਗੇ, ਸ਼ਰਮ ਨੂੰ ਹੀ ਦੇ ਦਿੰਦਾ ਬੰਦਾ।
ਨਹੀਂ, ਮਤਲਬ ਤੁਸੀਂ ਇੱਕੋ ਹੀ ਸਮੇਂ ਤੇ ਅੱਡ ਅੱਡ ਕੰਪਨੀਆਂ ਨਾਲ ਕੰਮ ਕਰਦੇ ਸੀ ਜਾਂ ਤੁਸੀਂ ਇੱਕ ਜੌਬ ਛੱਡ ਕੇ ਦੂਜੀ ਤੇ, ਦੂਜੀ ਛੱਡ ਕੇ ਤੀਜੀ ਤੇ ਆ ਗਏ ਸੀ?
ਨਹੀਂ, ਪਹਿਲੇ ਪਹਿਲੀ ਜਗ੍ਹਾ ਮੈਂ ਕੰਮ ਜਿੱਥੇ ਕੀਤਾ ਹਨਾ, ਉਹ ਕਹਿੰਦੇ ਉਹਨਾਂ ਨੇ ਮੇਥੋਂ ਕੰਮ ਕਰਵਾਇਆ, ਚਾਲੀ ਦਿਨ ਕੰਮ ਕਰਵਾਇਆ।
ਹੂੰ। ਹੂੰ।
ਐਂ ਹੁੰਦਾ ਰੂਲ ਆਈ ਹੁੰਦਾ ਵੀ ਤੀਹ ਦਿਨ ਕੰਮ ਕਰੋ, ਚਾਲੀ ਦਿਨਾਂ ਬਾਅਦ ਪੈਸੇ ਮਿਲਦੇ ਆ, ਹਨਾ।
ਹੂੰ।
ਉੱਥੇ ਮੈਂ ਕੀਤਾ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੇਰੇ ਪੈਸੇ, ਉਹ ਕਹਿੰਦੇ ਸਾਡੀ ਫਾਈਨੈਂਸ਼ੀਅਲ ਕੰਡੀਸ਼ਨ ਡਾਊਨ ਆ ਤੇ ਅਸੀਂ ਤੁਹਾਨੂੰ ਪੇ ਨਹੀਂ ਕਰ ਸਕਦੇ।
ਅੱਛਾ।
ਮੈਂ ਸੌਦਾ ਹੀ ਚੁੱਕ ਲਿਆਈ, ਠੀਕ ਹੈ, ਵੀ ਮੈਂ ਆਪਦੇ ਪੈਸੇ ਪੂਰੇ ਕੀਤੇ। ਪਰ ਮੈਨੂੰ ਵਧੀਆ ਨੀ- ਹੁਣ ਜਿੱਥੇ ਮੈਨੂੰ ਪੈਸਾ ਨਹੀਂ ਮਿਲਣਾ, ਮੈਂ ਭਰਨਾ ਤਾਂ ਕਿਰਾਇਆ ਨਾ, ਖੰਡ ਥੋੜੀ ਭਰਨੀ ਆ ਉੱਥੇ ਪੀਜੀ ਦੇ ਵਿੱਚ, ਕਿਰਾਇਆ ਭਰਨਾ। ਤੇ ਉਹ ਉਦੋਂ ਫਿਰ ਮੇਰੀ ਉੱਥੋਂ ਵਿਗੜ ਗਈ, ਵਿਗੜ ਵਿਗੜੀ ਜੀ, ਪੈਸੇ ਨਹੀਂ ਦੇਣੇ ਫਿਰ ਆਪਾਂ ਕੰਮ ਕਿਉਂ ਕਰਾਂਗੇ। ਹਾਲਾਂਕਿ ਉਹਨਾਂ ਤੋਂ ਮੈਨੂੰ ਹੋਰ ਕੋਈ ਸ਼ਿਕਾਇਤ ਨਹੀਂ ਸੀ, ਨਾ ਕੋਈ ਬਦਤਮੀਜ਼ੀ ਐਵੇਂ ਆਪਾਂ ਇਲਜ਼ਾਮ ਲਾਈਏ ਹਨਾ, ਨਾ ਕੋਈ ਐ ਸੀ। ਉਹ ਮੈਨੂੰ ਆਪਦੀ ਬੱਚੀਆਂ ਤਰ੍ਹਾਂ ਸਮਝਦੇ ਸੀ, ਬਹੁਤ ਯਕੀਨ ਕਰਦੇ ਸੀ, ਗੱਲਾਂ ਮੇਰੇ ਸਿਰ ਤੇ ਛੱਡ ਕੇ ਚਲੇ ਜਾਂਦੇ ਸੀ ਹਨਾ, ਯਕੀਨ ਬਹੁਤ ਸੀ ਉਹਨਾਂ ਨੂੰ ਮੇਰੇ ਤੇ।
ਚਲੋ ਫਾਈਨੈਂਸ਼ੀਅਲੀ ਕਿਤੇ ਨਾ ਕਿਤੇ ਤੁਹਾਡਾ ਕ੍ਰੈਸ਼ ਹੋ ਗਿਆ ਉਸ ਚੀਜ਼ ਦੇ
ਉਹਨਾਂ ਦਾ ਹੋਊਗਾ ਹਨਾ, ਪਰ ਮੈਨੂੰ ਉਸੇ ਤਾਂ ਹੀ ਨਹੀਂ ਨਾ, ਮੈਂ ਉੱਥੇ ਕਾਮਯਾਬ ਹੋਣ ਆਈ ਹਾਂ। ਹੁਣ ਸਾਰਿਆਂ ਨੂੰ ਦਾਨੀ ਤੇ ਨਹੀਂ ਬਣਿਆ ਜਾ ਸਕਦਾ।
ਅੱਗੇ ਫਿਰ ਇੱਕ ਹਸਪੀਟਲ 'ਚ ਕੰਮ ਕਰਦੀ ਆ, ਮਹੀਨਾ ਕਰਦੀ ਆ, ਉਦੋਂ ਬਾਅਦ 'ਚ ਕਰੋਨਾ ਆ ਜਾਂਦਾ ਤੇ ਮੈਨੂੰ ਵੀ ਮੈਂ ਵੀ ਬਿਮਾਰ ਹੋ ਜਾਂਦੀ।
ਹੂੰ
ਮੈਂ ਜਦੋਂ ਛੱਡਦੀ ਆ ਤਾਂ ਮੈਂ ਪੈਸੇ ਤਾਂ ਮੰਗਣੇ ਹੀ ਆ, ਦੱਸ ਕੇ ਛੱਡਦੀ ਆ ਵੀ ਮੈਂ ਛੱਡ ਰਹੀ ਆ।
ਹੂੰ ਹੂੰ ਹੂੰ
ਫਿਰ ਉਸ ਹਸਪੀਟਲ ਦੇ ਵੱਲੋਂ ਵੀ ਮੈਨੂੰ ਪੇ ਉਦੋਂ ਨਹੀਂ ਕੀਤਾ ਜਾਂਦਾ।
ਉਹ ਉਹਨਾਂ ਨੇ ਵੀ ਤਨਖਾਹ ਰੱਖ ਲਈ? ਉਹ ਕਿੰਨੇ ਸਮੇਂ ਦੀ ਤਨਖਾਹ ਸੀ?
ਉਹ ਵੀ ਰੱਖ ਲਈ। ਉਹ ਵੀ ਕੁਝ ਮਹੀਨੇ, ਇੱਕ ਮਹੀਨੇ ਦੀ ਸੀ ਉਹ ਵੀ ਬਸ।
ਹੂੰ ਹੂੰ
ਇੱਕ ਮਹੀਨੇ ਬਾਅਦ ਹੀ, ਇੱਕ ਮਹੀਨੇ ਬਾਅਦ ਹਰੇਕ ਬੰਦਾ ਚਾਹੁੰਦਾ ਵੀ ਮੈਨੂੰ ਤਨਖਾਹ ਮਿਲ ਜੇ, ਸਰਕਲ ਹਰੇਕ ਦਾ ਮਹੀਨੇ ਬਾਅਦ ਹੀ ਹਿਲਦਾ।
ਹੂੰ ਜਦੋਂ ਤੁਸੀਂ ਤਨਖਾਹ ਮੰਗਦੇ ਸੀ, ਉਹ ਦਿੰਦੇ ਨਹੀਂ ਸੀ?
ਦਿੰਦੇ ਨਹੀਂ ਸੀ, ਹਾਂ।
ਹੂੰ ਹੂੰ ਹੂੰ
ਤੀਜੀ ਥਾਂ ਇੱਕ ਕਾਲ ਸੈਂਟਰ ਸੀ, ਉਹਨਾਂ ਉਹਨਾਂ ਥੋੜਾ ਫਰਾਡ ਜਿਹੇ ਵਾਲਾ ਕੰਮ ਸੀ।
ਹੂੰ
ਮੈਂ ਸ਼ੁਰੂ ਤੋਂ ਫਰਾਡ ਵਾਲਾ ਕੰਮ ਕਰਕੇ ਰਾਜੀ ਨਹੀਂ ਹੈਗੀ।
ਹੂੰ
ਅਗਲਾ ਤਾਂ ਨਿਕਲ ਜਾਂਦਾ ਹੁੰਦਾ, ਤੁਸੀਂ ਫਸ ਜਾਣਾ ਹੁੰਦਾ।
ਹੂੰ
ਸੋ ਨਾ ਹੀ ਮੈਨੂੰ ਚੰਗਾ ਲੱਗਦਾ ਵੀ ਮੈਂ ਕਿਸੇ ਨਾਲ ਬੇ ਕਿਸੇ ਨੂੰ ਬੇਵਕੂਫ ਬਣਾਵਾਂ।
ਹੂੰ
ਤੇ ਉਹ ਜਦੋਂ ਮੈਨੂੰ ਮੈਨੂੰ ਮਤਲਬ ਵੀਹ ਬਾਈ ਦਿਨਾਂ ਬਾਅਦ ਪਤਾ ਲੱਗਿਆ ਵੀ ਇਹ ਤਾਂ ਫਰਾਡ ਕਰਦੇ ਆ। ਪਹਿਲਾਂ ਤਾਂ ਆਪਾਂ ਨੂੰ ਵਿਸ਼ਵਾਸ ਹੁੰਦਾ, ਕਿਤੇ ਵੀ ਜਾਈਏ ਆਪਾਂ ਨੂੰ ਵੀਹ ਦਿਨ ਤਾਂ ਪਤਾ ਨਹੀਂ ਲੱਗਦਾ ਵੀ ਇਹ ਕਿਹੋ ਜਿਹੇ ਬੰਦੇ ਆ।
ਹੂੰ ਹੂੰ ਸ਼ੁਰੂ ਸ਼ੁਰੂ ਤਾਂ ਬੰਦਾ ਬੜਾ ਮਿੱਠਾ ਬੋਲਦਾ, ਇੰਨਾ ਕੁ ਮਿੱਠਾ ਬੋਲਦਾ ਕਿ ਆਪਾਂ ਉਹਨੂੰ ਸੋਚਦੇ ਹਾਂ ਵੀ ਇਹ ਤਾਂ ਯਾਰ ਰੱਬ ਹੀ ਧਰਤੀ ਤੇ ਆ ਗਿਆ, ਇਹਦੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ।
ਹਾਂ, ਬੋਲਦਾ ਹੈ, ਮਿੱਠਾ ਬੋਲਦਾ ਹੈ। ਹਾਂ, ਵੀਹ ਕੁ ਦਿਨਾਂ ਬਾਅਦ ਮੈਨੂੰ ਜਦੋਂ ਲੋਕ ਲਾਂਭੇ ਦੇਣ ਲੱਗ ਗਏ, ਚਲੋ ਕੰਮ ਕੀ ਸੀ ਉਹ ਸਾਰਾ ਮੈਂ ਪਹਿਲਾਂ ਦੱਸਿਆ ਹੋਇਆ ਹੈ ਹਨਾ ਵੀ ਕੀ ਕੰਮ, ਕਾਲ ਸੈਂਟਰ ਦੇ ਵਿੱਚ ਸੀਗਾ।
ਹੂੰ ਹੂੰ ਹੂੰ
ਤੇ ਮੈਨੂੰ ਫੇਕ ਕਾਲਾਂ ਆਉਣ ਲੱਗ ਗਈਆਂ ਵੀ ਤੁਸੀਂ ਸਾਡੇ ਨਾਲ ਠੱਗੀ ਮਾਰੀ ਆ, ਫਰਾਡ ਕੀਤਾ।
ਹੂੰ ਹੂੰ
ਹੁਣ ਫਰਾਡ ਤੇ ਕੰਪਨੀ ਨੇ ਕੀਤਾ, ਮੈਂ ਤੇ ਜਸਟ ਕਾਲ ਕੀਤੀ ਸੀ ਕੰਪਨੀ ਦੇ ਕਹਿਣ ਤੇ।
ਹੂੰ ਹੂੰ
ਕਾਲ ਉਹ ਮੇਰੇ ਪਰਸਨਲ ਨੰਬਰ ਤੋਂ ਕਰਵਾਉਂਦੇ ਹੁੰਦੇ ਸੀ, ਮੇਰੇ ਪਰਸਨਲ ਨੰਬਰ ਤੋਂ।
ਹੂੰ ਹੂੰ
ਹਾਲਾਂਕਿ ਮੈਂ ਸਮੇਂ-ਸਮੇਂ ਸਿਰ ਮੰਗਦੀ ਵੀ ਰਹੀ ਹਾਂ ਵੀ ਮੈਨੂੰ ਆਪਦਾ ਬਈ ਨੰਬਰ ਦਿਓ, ਤੁਹਾਡਾ ਕੰਮ ਆ, ਤੁਸੀਂ ਆਪਦਾ ਨੰਬਰ ਦਿਓ। ਪਰ ਜਦੋਂ ਪਤਾ ਲੱਗਿਆ ਵੀ ਨਹੀਂ, ਇਹ ਤਾਂ ਲੱਖਾਂ ਦੀ ਠੱਗੀ ਮਾਰਦੇ ਆ, ਫਿਰ ਮੈਂ ਉਹਨਾਂ ਨੂੰ ਆਪ ਹੀ ਮਤਲਬ ਸਖਤ ਤੌਰ ਤੇ ਮਨਾ ਕਰਤਾ ਸੀ।
ਹੂੰ ਇੱਕ ਥੋੜਾ ਜਿਹਾ ਨਾ ਜਰੂਰ ਸਾਨੂੰ ਇਹ ਗੱਲ ਦੱਸ ਦਿਓ ਵੀ ਉਹ ਕੰਮ ਕੀ ਕਰਦੀ ਸੀ ਇਹੋ ਜਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਹੋਊਗਾ ਕਿ ਜਦੋਂ ਤੁਸੀਂ ਕਾਲ ਕਰਦੇ ਸੀ ਤੁਹਾਨੂੰ ਪਤਾ ਤਾਂ ਹੋਊਗਾ ਵੀ ਤੁਸੀਂ ਫਰਾਡ ਕਰ ਰਹੇ ਹੋ। ਦੱਸ ਦਿਓ ਇੱਕ ਵਾਰੀ ਕਿ ਕਿਵੇਂ ਤੁਸੀਂ ਭੁਲੇਖੇ ਦੇ ਵਿੱਚ।
ਮੈਂ ਇਹ ਨਾ ਇੱਕ ਟੂਰ ਐਂਡ ਟਰੈਵਲ ਕੰਪਨੀ ਸੀਗੀ ਜਿਹੜੀ ਲੋਕਾਂ ਨੂੰ ਮਤਲਬ ਬਾਹਰ ਦੇ ਇੰਡੀਆ ਦੇ ਵਿੱਚ ਟੂਰਾਂ ਵਾਸਤੇ ਵੀਜ਼ੇ ਜੇ ਲਵਾ ਕੇ ਦਿੰਦੀ ਹੈ ਜਾਂ ਆਊਟ ਆਫ ਕੰਟਰੀ ਵੀ ਲਵਾਉਂਦੀ ਆ।
ਹੂੰ ਜੀ।
ਉਹਦੇ ਵਿੱਚ ਉਹ ਇੱਕ ਮੀਟਿੰਗ ਕਰਦੇ ਹੁੰਦੇ ਆ ਕਿਸੇ ਵੀ ਰੈਸਟੋਰੈਂਟ, ਹੋਟਲ ਦੇ ਵਿੱਚ, ਉੱਥੇ ਸਾਡੇ ਮਾਲਕ ਜਾਂਦੇ ਸੀ। ਅਸੀਂ ਸਿਰਫ ਕਾਲ ਕਰਕੇ ਲੋਕਾਂ ਨੂੰ ਅਨਨੋਨ ਇਨਵਾਈਟ ਕਰਦੇ ਸੀ, ਅਨਨੋਨ ਲੋਕਾਂ ਨੂੰ ਇਨਵਾਈਟ ਕਰਦੇ ਸੀ ਉਸ ਇਵੈਂਟ ਦੇ ਉੱਤੇ ਆਉਣ ਲਈ।
ਇਨਵਾਈਟ ਕਰਦੇ ਸੀ ਤੁਸੀਂ ਉੱਥੇ? ਹੂੰ
ਇਵੈਂਟ 'ਚ ਕੀ ਗੱਲਾਂ ਹੁੰਦੀਆਂ ਸੀ ਇਹ ਮਾਲਕ ਜਾਣਦੇ ਸੀ।
ਹੂੰ
ਆਬਵੀਅਸਲੀ ਉੱਥੇ ਇਹ ਗੱਲਾਂ ਹੁੰਦੀਆਂ ਸੀ ਕਿ ਤੁਹਾਨੂੰ ਅਸੀਂ ਫਲਾਣੇ ਥਾਂ ਭੇਜਾਂਗੇ, ਰਹਿਣ ਦਾ ਕਰਾਂਗੇ, ਖਾਣ ਦਾ ਕਰਾਂਗੇ, ਆਵਾਜਾਈ ਕਰਾਂਗੇ, ਟੂਰ ਪੈਕੇਜ ਦਿੰਦੇ ਸੀ।
ਟੂਰ ਪੈਕੇਜ ਦਿੰਦੇ ਸੀ ਇੱਕ। ਹੂੰ
ਮੇਬੀ ਸਹੀ ਵੀ ਹੋਣਗੇ, ਪਰ ਮੈਨੂੰ ਦੋ ਤਿੰਨ ਕਾਲਾਂ ਇਹੋ ਜਿਹੀਆਂ ਆਈਆਂ ਜਿਨ੍ਹਾਂ 'ਚ ਲੋਕਾਂ ਨੇ ਕਿਹਾ ਕਿ ਸਾਨੂੰ ਸਾਡੇ ਤੋਂ ਢਾਈ ਤਿੰਨ ਲੱਖ ਰੁਪਇਆ ਲੈ ਕੇ ਹੁਣ ਤੁਹਾਡੇ ਬੌਸ ਫੋਨ ਨਹੀਂ ਚੁੱਕਦੇ।
ਹੂੰ
ਠੀਕ ਹੈ, ਉਦੋਂ ਫਿਰ ਮੈਨੂੰ ਪਤਾ ਲੱਗਦਾ ਕਿ ਵੀ ਇਹਨਾਂ ਦੇ ਪੈਸੇ ਮੈਂ ਕਿੱਥੋਂ ਦੇਵਾਂਗੀ। ਢਾਈ ਤਿੰਨ ਲੱਖ ਰੁਪਇਆ ਬਹੁਤ ਵੱਡਾ ਹੁੰਦਾ ਇੱਕ ਆਮ ਸਧਾਰਨ ਸਧਾਰਨ ਪਰਿਵਾਰ ਲਈ।
ਹੂੰ ਆਮ ਨਾਰਮਲ ਬੰਦੇ ਦੇ ਲਈ। ਹੂੰ
ਮੈਂ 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 ਪੈਰ ਪਿੱਛੇ ਕਰ ਲਈ। ਮੈਂ ਉਹਨਾਂ ਤੋਂ ਮਾਫੀ ਵੀ ਮੰਗੀ ਵੀ ਮੈਂ ਕਿਹਾ ਜੇ ਮੇਰੀ ਗਲਤੀ ਕਰਕੇ ਹੋਇਆ ਤਾਂ ਆਮ ਰੀਅਲੀ ਸੌਰੀ ਸਰ, ਹਨਾ, ਬਟ ਮੈਨੂੰ ਨਹੀਂ ਪਤਾ ਸੀ, ਮੈਨੂੰ ਵੀ ਤੁਹਾਡੇ ਤੋਂ ਪਤਾ ਲੱਗਿਆ ਵੀ ਮੈਂ ਤਾਂ ਨਵੀਂ ਜੀ ਨਵੀਂ ਜੀ ਕੰਮ ਕਰਦੀ ਆ।
ਹੂੰ ਹੂੰ
ਉਹਨਾਂ ਦਾ ਗੁੱਸਾ ਜਾਇਜ਼ ਸੀ, ਮੈਂ ਸੁਣਿਆ ਵੀ।
ਹੂੰ
ਮੈਂ ਅਗਲੇ ਦਿਨ ਜਾ ਕੇ ਕਿਹਾ ਵੀ ਤੁਸੀਂ ਬਈ ਕਿਸੇ ਬੰਦੇ ਦਾ ਫੋਨ ਨਹੀਂ ਚੁੱਕਦੇ, ਉਹ ਤੋਂ ਪੈਸੇ ਲੈ ਕੇ ਆਪਦਾ ਗੱਲ ਕਰੋ। ਉਹ ਕਹਿੰਦੇ ਛੱਡੋ, ਬਲੌਕ ਕਰ ਦੋ। ਇੱਥੋਂ ਮੈਨੂੰ ਮਤਲਬ ਸ਼ੋਰ ਹੋ ਗਿਆ ਕਿ ਠੱਗ ਗਿਆ।
ਹੂੰ
ਮੈਂ ਕਹਤਾ ਵੀ ਸਰ ਮੈਂ ਆਹੀ ਮਹੀਨਾ ਮੇਰਾ ਇਸ ਮਹੀਨੇ ਦੇ ਪੈਸੇ ਦੇ ਦਿਆ ਜੇ, ਦਸ ਕੁ ਦਿਨ ਰਹਿ ਗਏ ਸੀ ਉਦੋਂ, ਉਦੋਂ ਬਾਅਦ 'ਚ ਆਪਾਂ ਨਹੀਂ ਆਉਣਾ ਜੀ, ਆਪਣੇ ਫਤਿਹ ਆ, ਇਹ ਗੱਲ ਹੋਈ ਸੀ।
ਹੂੰ।
ਤੇ ਹੁਣ ਬਾਅਦ ਚ ਤਾਂ ਚਲੋ ਸੌ ਬਹਾਨੇ ਹੁੰਦੇ ਆ ਵੀ ਤੁਸੀਂ ਤਾਂ ਬੰਦੇ ਨਹੀਂ ਭੇਜੇ, ਤੁਹਾਡੇ ਮਗਰ ਤਾਂ ਬੰਦਾ ਨਹੀਂ ਆਇਆ, ਮਤਲਬ ਟਾਰਗੇਟ ਨਹੀਂ ਪੂਰੇ ਕੀਤੇ, ਉਹ ਐਕਸਕਿਊਜ਼ ਐਕਸਕਿਊਜ਼ ਦੇਣ ਲੱਗ ਗਏ।
ਮਤਲਬ ਫਿਰ ਤੁਹਾਨੂੰ ਉਹੀ ਉਹ ਪੈਸੇ ਦੇਣ ਦੇ ਮਾਰੇ ਉਹੀ ਐਕਸਕਿਊਜ਼ ਦੇਣ ਲੱਗ ਪਏ।
ਮੇਰਾ ਗੁੱਸਾ ਹਾਈ ਹੋਣਾ ਹੀ ਸੀ, ਪਿਛਲਿਆਂ ਨੇ ਵੀ ਨੀ ਦਿੱਤੇ, ਉਦੋਂ ਪਿਛਲਿਆਂ ਨੇ ਵੀ ਨੀ ਦਿੱਤੇ, ਇਹਨਾਂ ਨੇ ਵੀ ਨੀ ਦਿੱਤੇ, ਤਿੰਨ ਵਾਰ ਬੰਦੇ ਨਾਲ ਇੱਕੋ ਚੀਜ਼ ਹੋਈ ਜਾਊਗੀ ਤੇ ਬੰਦਾ ਕੀ ਕਰੂਗਾ, ਹਾਈਪਰ ਹੀ ਹੋਊਗਾ।
ਹੂੰ।
ਉਸ ਤੋਂ ਬਾਅਦ ਮੈਂ ਥਾਣਿਆਂ 'ਚ ਗਈ, ਧਰਨੇ ਵੀ ਲਾਏ, ਕੱਲੀ ਨੇ ਲਾਇਆ ਸੀ ਧਰਨਾ, ਹਾਲਾਂਕਿ ਕੋਈ ਕੱਲਾ ਬੰਦਾ ਧਰਨਾ ਲਾ ਨਹੀਂ ਸਕਦਾ, ਮੇਰੇ ਕੱਲੀ ਦਾ ਰੌਲਾ ਸੀ, ਤਨਖਾਹ ਮੇਰੀ ਨੱਪੀ ਸੀ ਤੇ ਮੈਂ ਹੀ ਲਾਉਂਗੀ ਨਾ।
ਹੂੰ।
ਤੇ ਥੋੜੀ ਬਹੁਤੀ ਮੀਡੀਆ 'ਚ ਵੀ ਮੈਂ ਗੱਲ ਲੈ ਕੇ ਆਈ ਤੇ ਮੈਨੂੰ ਇਸ ਚੀਜ਼ ਤੋਂ ਹੀ ਇਤਰਾਜ਼ ਸੀ ਕਿ ਮਹੀਨੇ ਦੇ ਪੈਸੇ ਮਹੀਨੇ ਬਾਅਦ ਮਿਲਣੇ ਚਾਹੀਦੇ ਆ।
ਹੂੰ। ਹੂੰ।
ਪਹਿਲੀ ਗੱਲ, ਦਸ ਦਿਨ ਉੱਤੇ ਲਵਾ ਕੇ ਜੇ ਚਾਲੀ ਦਿਨਾਂ ਦੀ ਤਾਂ ਦਿਹਾੜੀ ਮਾਰ ਲੈਂਦੇ ਆ, ਪਹਿਲੀ ਗੱਲ ਤਾਂ ਕਿਤੇ ਤਾਂ ਤੀਹਾਂ ਦੇ ਨੱਪੇ ਜਾਣੇ, ਕਿਤੇ ਚਾਲੀਆਂ ਦੇ ਨੱਪੇ ਜਾਣੇ, ਅਗਲਾ ਮਹੀਨਾ ਵੀ ਸਾਰਾ ਬਰਬਾਦ ਹੋ ਗਿਆ ਬੰਦੇ ਦਾ।
ਹੂੰ। ਹੂੰ। ਹੂੰ।
ਠੀਕ ਹੈ, ਜਿੱਥੇ ਜਾਊਗਾ ਉੱਥੇ ਵੀਹਾਂ ਦਿਨਾਂ ਦੇ ਹੀ ਪੈਸੇ ਮਿਲਣਗੇ।
ਹੂੰ।
ਇਸ ਗੱਲ ਤੋਂ ਵੀ ਮੈਨੂੰ ਇਤਰਾਜ਼ ਸੀ। ਫਿਰ ਮੈਂ ਲੇਬਰ ਕੋਰਟ ਕੇਸ ਕਰਦੀ ਆ ਤੇ ਉਹ ਕੇਸ ਦੇ ਵਿੱਚ ਮੈਨੂੰ ਪੈਸੇ ਆ ਜਿਹੜੇ ਉਹ ਮਿਲ ਜਾਂਦੇ ਆ ਜਿੱਥੋਂ ਜਿੱਥੇ ਮੈਂ ਲੈਣੇ ਸੀਗੇ।
ਹੂੰ। ਹੂੰ। ਹੂੰ।
ਠੀਕ ਹੈ, ਕੁਛ ਜਿੱਥੋਂ ਮੈਂ ਸਮਾਨ ਹੀ ਚੱਕਦਾ ਸੀ ਉੱਥੇ ਤਾਂ ਫਿਰ ਕੀ ਲੈਣਾ, ਉਹ ਮੈਂ ਜਿੱਤ ਲੈਂਦੀ ਆ।
ਹੂੰ। ਹੂੰ।
ਉਹ ਤੋਂ ਬਾਅਦ ਚ ਮੇਰੇ ਮਨ ਚ ਆਉਂਦਾ ਹੈ ਕਿ ਕੋਈ ਇਹੋ ਜਿਹੀ ਫੀਲਡ ਹੋਵੇ ਜਿੱਥੇ ਆਪਾਂ ਮਤਲਬ ਜਿਹਦੇ ਨਾਲ ਜ਼ਿਆਦਤੀ ਹੋਵੇ, ਧੱਕਾ ਹੋਵੇ, ਆਪਾਂ ਉਹਦੀ ਬੇਬਾਕੀ ਦੇ ਨਾਲ ਹੈਲਪ ਕਰ ਹੈਲਪ ਹੈਲਪ ਹੀ ਹੁੰਦੀ ਹੈ ਇਹ, ਮਤਲਬ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਵੀ ਨਹੀਂ ਕਰਨੀ, ਕਰਨੀ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆ, ਪਰ ਕਰਨੀ ਵੀ ਜ਼ਰੂਰ ਆ,
ਹੂੰ। ਹੈਲਪ ਕਰ ਸਕੀਏ। ਹੂੰ। ਹੂੰ। ਪਰ ਆਪਾਂ ਨੂੰ ਅਧਿਕਾਰ ਹੋਵੇ, ਇੱਕ ਪਲੇਟਫਾਰਮ ਹੋਣਾ ਚਾਹੀਦਾ ਆਪਣੇ ਕੋਲ।
ਇੱਕ ਪਲੇਟਫਾਰਮ ਹੋਵੇ। ਤੇ ਉਸੇ ਦੌਰਾਨ ਤੁਹਾਡੇ ਨਾਲ ਮੇਰੀ ਗੱਲਬਾਤ ਹੁੰਦੀ ਹੈ, ਉਦੋਂ ਹੀ ਆਪਾਂ ਟੱਚ ਦੇ ਵਿੱਚ ਆਏ ਸੀ।
ਹੂੰ। ਹੂੰ।
ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀ ਯਾਰ ਪੱਤਰਕਾਰੀ ਜਿਹੜੀ ਹੁੰਦੀ ਹੈ ਹਨਾ, ਇਹ ਬਹੁਤ ਵਧੀਆ ਚੀਜ਼ ਆ ਹਨਾ, ਤੁਸੀਂ ਜਿਹਦੀ ਕੋਈ ਨਹੀਂ ਸੁਣਦਾ ਉਹਦੀ ਉਹਦੀ ਜਾ ਕੇ socialmedia ਤੇ ਪੱਤਰਕਾਰ ਸੁਣ ਲੈਂਦੇ ਆ ਤੇ ਲੋਕਾਂ ਦੇ ਵਿੱਚ ਗੱਲ ਲੈ ਜਾਂਦੇ ਆ ਹਨਾ।
ਹੂੰ। ਹੂੰ। ਹੂੰ।
ਸੋ ਉੱਥੋਂ ਫਿਰ ਮੈਂ ਟ੍ਰੇਨਿੰਗ ਲਿੱਤੀ ਹਨਾ, ਟ੍ਰੇਨਿੰਗ ਜਿਹੜੀ ਆ ਪੋਲੀਟੀਕਲ ਕੰਪੇਨ ਕੀਤੀਆਂ, ਕਈ ਥਾਵਾਂ ਤੇ ਕੀਤੀਆਂ, ਡਿਫਰੈਂਟ ਸੂਬਿਆਂ ਦੇ ਵਿੱਚ ਕੀਤੀਆਂ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ 'ਚ ਮੈਨੂੰ ਕੰਟੀਨਿਊ ਬਦਲ ਬਦਲ ਕੇ ਚੈਨਲਾਂ ਦੇ ਉੱਤੇ ਉਹ ਹੈ ਜਿਹੜੇ ਮਿਲਦਾ ਰਿਹਾ ਹਨਾ, ਚੱਲਦਾ ਰਿਹਾ।
ਐਕਸਪੀਰੀਅੰਸ ਮਿਲਦਾ ਰਿਹਾ ਤੁਹਾਨੂੰ। ਹੂੰ।
ਉਦੋਂ ਬਾਅਦ ਦੇ ਵਿੱਚ ਫਿਰ ਇਹ ਥੋੜੇ ਬਹੁਤੇ ਕੇਸਿਸ ਆਉਂਦੇ ਰਹੇ ਹਨਾ।
ਹੂੰ।
ਉਹ ਤਾਂ ਹੁੰਦਾ ਹੀ ਹੈ ਜਦੋਂ ਬੰਦਾ ਕੋਈ ਕੰਮ ਕਰਦਾ ਇਮਾਨਦਾਰੀ ਨਾਲ ਹਨਾ, ਤੇ ਉਹਦੇ ਉਹਦੇ ਨਾਲ ਫਿਰ ਮਾੜਾ ਮੋਟਾ ਇਹ ਚੀਜ਼ਾਂ ਚੱਲਦੀਆਂ ਹੀ ਰਹਿੰਦੀਆਂ ਨੇ।
ਹੂੰ।
ਚੈਨਲਾਂ ਦੇ ਵਿੱਚ ਜਦੋਂ ਮੈਂ ਕੰਮ ਕਰਦੀ ਸੀ, ਸੋ ਚੈਨਲ ਦੀ ਜ਼ਿੰਮੇਵਾਰੀ ਹੁੰਦੀ ਹੈ ਕਿੱਥੇ ਇੰਟਰਵਿਊ ਕਰਨ ਜਾ ਰਹੇ ਆ, ਉਹਨਾਂ ਦੀ ਮਰਜ਼ੀ ਹੁੰਦੀ ਹੈ, ਜੋ ਅਪਲੋਡ ਹੋ ਰਿਹਾ ਉਹ ਪ੍ਰੋਡਿਊਸਰ ਦਾ ਚੈੱਕ ਕੀਤਾ ਹੁੰਦਾ ਡਾਟਾ, ਇਹਦੇ 'ਚ ਮੇਰਾ ਕੋਈ ਫਾਲਟ ਨਹੀਂ ਜੇ ਕੋਈ ਚੀਜ਼ ਗਲਤ ਅਪਲੋਡ ਹੋ ਰਹੀ ਹੈ।
ਹੂੰ। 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 ਹੂੰ।
ਮੇਰੀ ਮੈਂ ਆਪਦੇ ਵੱਲੋਂ ਤੇ ਮੈਂ ਜਦੋਂ ਮੈਨੂੰ ਭੇਜਿਆ ਜਾਂਦਾ ਹੈ ਜਾਂ ਜਦੋਂ ਮੈਂ ਦੱਸ ਕੇ ਜਾਂਦੇ ਆਪਾਂ, ਤੁਹਾਨੂੰ ਤਾਂ ਸਾਰਾ ਆਪਾਂ ਨੂੰ ਸਾਰਾ ਪਤਾ ਇਸ ਗੱਲ ਦਾ, ਪਰ ਬਾਅਦ ਦੇ ਵਿੱਚ ਜਦੋਂ ਕੋਈ ਚਿੱਕੜ ਉਛਲਦਾ ਹੈ ਜਾਂ ਕੁਝ ਵੀ ਲੜਾਈ ਝਗੜਾ ਕਿਸੇ ਵੀ ਤਰ੍ਹਾਂ ਦਾ ਹੁੰਦਾ, ਉਹ ਇਕੱਲੇ ਪੱਤਰਕਾਰ ਨੂੰ ਫੜ ਲਿਆ ਜਾਂਦਾ ਹੈ, ਹਾਲਾਂਕਿ ਉਹਦੇ ਪਿੱਛੇ ਪੂਰਾ ਅਦਾਰਾ ਹੁੰਦਾ, ਪਰ ਫਿਰ ਵੀ ਫਿਰ ਵੀ ਮੈਂ ਮੈਂ ਮਤਲਬ ਹਮੇਸ਼ਾ ਜਿਹੜੇ ਵੀ ਅਦਾਰੇ 'ਚ ਕੰਮ ਕੀਤਾ ਤੇ ਮੈਂ ਮਰਜ਼ੀ ਨਾਲ ਕੀਤਾ।
ਹੂੰ। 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 ਹੂੰ।
ਮੈਂ ਕਹਿੰਦੀ ਹੁੰਨੀ ਆ ਕਿ ਜੇ ਰੌਲਾ ਗੋਲਾ ਹੋਇਆ ਹਨਾ ਜਾਂ ਕਿਸੇ ਵੀ ਤਰ੍ਹਾਂ ਦਾ, ਮੈਂ ਗਲਤ, ਮੇਰੀ ਗਲਤੀ ਨਹੀਂ ਹੋਊਗੀ ਹਾਂ, ਹੁਣ ਤੁਸੀਂ ਦੇਖੋ, ਜੇ ਕਿਸੇ ਤੇ ਬੰਦੇ ਤੇ ਕਰਪਟ ਦੇ ਇਲਜ਼ਾਮ ਲੱਗ ਜਾਣ, ਉਹ ਚੈਨਲ ਉਹਨੂੰ ਰੱਖੂਗਾ ਉਹ ਬੰਦੇ ਨੂੰ?
ਹੂੰ। ਵੀ ਅਸੀਂ ਆਪਣੇ ਸਟੈਂਡ ਤੇ ਖੜੇ ਹਾਂ।
ਕਦੇ ਵੀ ਨਹੀਂ।
ਹੂੰ
ਚੈਨਲ ਨੇ ਆਪਦਾ ਨਾਮ ਥੋੜੀ ਖਰਾਬ ਕਰਨਾ।
ਹੂੰ
ਪਰ ਫਿਰ ਵੀ ਜੇ ਕੋਈ ਰੱਖੀ ਬੈਠਾ ਮੈਨੂੰ, ਉਹਨਾਂ ਨੂੰ ਮੇਰੇ ਤੇ ਯਕੀਨ ਆ, ਇਸ ਕਰਕੇ ਰੱਖੀ ਬੈਠੇ ਆ, ਹਨਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਹੋ ਨਹੀਂ ਸਕਦੀ, ਹਨਾ। ਮੈਂ ਜਿਹਨਾਂ ਨੂੰ ਕਦੇ ਪ੍ਰਮੋਸ਼ਨ ਨਹੀਂ ਲਿਆ ਕੇ ਦਿੱਤੀ, ਤੇ ਮੈਂ ਉਹਨਾਂ ਨੂੰ ਪੈਸਾ ਕਿੱਥੋਂ ਲੈ ਕੇ ਦੇ ਦੂੰਗੀ ਜਿਹੜੀ ਚੀਜ਼ ਦਾ ਬਣਦਾ ਹੀ ਨਹੀਂ।
ਹੂੰ ਹੂੰ
ਸੋ ਇਹ ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਨਾਲ ਨਾਲ ਹੈ ਜਿਹੜੀਆਂ ਉਹ ਚੱਲਦੀਆਂ ਰਹੀਆਂ। ਕਰ
ਗਗਨ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਈ ਵਾਰੀ ਇਹੋ ਜਿਹੇ ਮਸਲਿਆਂ ਦੇ ਵਿੱਚ ਬੜੇ ਜਿੱਥੋਂ ਕਲੇਸ਼ ਵੱਧ ਗਿਆ ਤੇ ਉਹ ਪਰਸਨਲ ਤੌਰ ਤੱਕ ਆ ਗਿਆ ਉਹ ਸਿਸਟਮ, ਹਨਾ, ਵੀ ਇੱਕ ਪ੍ਰੋਫੈਸ਼ਨ ਤੋਂ ਜਦੋਂ ਪਰਸਨਲ ਜ਼ਿੰਦਗੀ ਦੇ ਵਿੱਚ ਕੋਈ ਵੀ ਮਸਲਾ ਵੜਦਾ ਤਾਂ ਬੰਦੇ ਨੂੰ ਘੱਟੋ ਘੱਟ ਐ ਹੁੰਦਾ ਵੀ ਯਾਰ ਵੀ ਕਿਉਂ ਆਪਾਂ ਇੱਥੇ ਪੰਗਾ ਲੈ ਲਿਆ। ਕਦੇ ਪਛਤਾਵਾ ਹੋਇਆ ਆਪਣੇ ਕੀਤੇ ਦੇ ਉੱਤੇ?
ਨਹੀਂ, ਕਦੇ ਵੀ ਨਹੀਂ ਹੋਇਆ। ਮੈਨੂੰ ਇੱਕ ਨਾ ਮੇਰੇ ਕੋਲ ਕੇਸ ਆਇਆ ਸੀ ਪਹਿਲਾਂ, ਦੋ ਬਜ਼ੁਰਗ ਸੀ ਜਮਾਂ ਅਨਪੜ੍ਹ, ਤੇ ਚਲੋ ਆਪਾਂ ਪਿੰਡ ਨਾਮ ਹਾਈਡ ਰੱਖਾਂਗੇ।
ਹੂੰ ਹੂੰ
ਉਹਨਾਂ ਦੇ ਬੱਚੇ ਨੂੰ ਨਾ ਕੋਈ ਕੁੜੀ ਪਰੇਸ਼ਾਨ ਕਰਦੀ ਹੁੰਦੀ ਸੀ, ਤੇ ਪਰੇਸ਼ਾਨ ਕੀ ਵੀ ਮਤਲਬ ਪੈਸੇ ਮੰਗਦੀ ਸੀ, ਬਲੈਕਮੇਲਿੰਗ ਜੋ ਮਤਲਬ ਕੁੜੀਆਂ ਨਾਲ ਰਹਿ ਕੇ ਬਾਅਦ ਚ ਰੇਪ ਦੇ ਪਾ ਦਿੰਦੀਆਂ।
ਹਾਂ, ਜ਼ਰੂਰ। ਹੂੰ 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 ਹੂੰ
ਮੈਨੂੰ ਉਹਨਾਂ ਦੀ ਕਾਲ ਆਉਂਦੀ, ਹੁਣ ਮੈਨੂੰ ਆਪੇ ਕਾਲ ਆਉਂਦੀ ਉਹਨਾਂ ਦੀ, ਲੋਕ ਮੈਨੂੰ ਖੁਦ ਲੱਭਦੇ ਆ।
ਹੂੰ
ਮੈਂ ਥੋੜੀ, ਮੈਨੂੰ ਕੀ ਸੁਪਨਾ ਥੋੜੀ ਆਉਂਦਾ ਕਿ ਕਿਸੇ ਦੇ ਘਰ ਚ ਕਲੇਸ਼ ਚੱਲੀ ਜਾਂਦਾ।
ਹੂੰ
ਮੈਂ ਉਹਨਾਂ ਨੂੰ ਮਨਾ ਵੀ ਕੀਤਾ, ਮੈਂ ਵੀ ਮੈਂ ਇਹੋ ਜਿਹੀ ਕਰਦੀ ਨਹੀਂ, ਮੈਂ ਕਰਕੇ ਨਹੀਂ ਰਾਜੀ, ਮੈਂ ਮੇਰੀ ਅੰਦਰੋਂ ਮੈਂ ਕਰਕੇ ਨਹੀਂ ਰਾਜੀ ਵੀ ਯਾਰ ਮੈਨੂੰ ਕਿਹੜਾ ਤੁਸੀਂ ਪੁੱਛ ਕੇ ਸਿਆਪਾ ਪਾਇਆ ਸੀ, ਹੁਣ ਮੈਨੂੰ ਜਿਹੜਾ ਸੱਦ ਰਹੇ ਹੋ।
ਹੂੰ ਹੂੰ ਹੂੰ
ਨਾਲੇ ਇਹ ਚੀਜ਼ ਲੋਕਾਂ ਨੂੰ ਦਿਖਾਉਣ ਵਾਲੀ ਨਹੀਂ। ਪਰ ਫਿਰ ਵੀ ਮੈਨੂੰ ਲੱਗਿਆ ਕਿ ਸੇਧ ਤਾਂ ਮਿਲਦੀ ਹੈ ਨਾ ਕਿਸੇ ਦੇ ਪਰਿਵਾਰ ਦਾ ਕਲੇਸ਼ ਜੇ ਉਹ ਆਪ ਇੰਟਰਨੈਟ ਤੇ ਲਿਆ ਰਹੇ ਆ, ਉਹ ਆਪ ਲਿਆ ਰਹੇ ਆ, ਲੋਕਾਂ ਨੂੰ ਸੇਧ ਤਾਂ ਮਿਲਦੀ ਹੈ ਨਾ ਵੀ ਅੱਜ ਕੱਲ ਆਹ ਚੀਜ਼ ਚੱਲ ਪਈ ਹੈ ਤੇ ਆਪਾਂ ਕਿਵੇਂ ਬਚਣਾ।
ਹੂੰ ਹੂੰ ਹੂੰ
ਅਵੇਅਰ ਤਾਂ ਹੁੰਦੇ ਆ ਨਾ ਲੋਕ ਜੇ ਆਪਾਂ ਉਹਨੂੰ socialmedia ਤੇ ਪੋਸਟ।
ਪਰ ਗਗਨ, ਇੱਥੇ ਮੈਂ ਤੁਹਾਨੂੰ ਟੋਕਣਾ ਚਾਹੂੰਗਾ, ਇਹ ਜਦੋਂ ਆਪਾਂ ਕਿਸੇ ਦੇ ਪਰਿਵਾਰ ਦਾ ਕਲੇਸ਼ ਇੰਟਰਨੈਟ ਤੇ ਲੈ ਕੇ ਆਉਂਦੇ, socialmedia ਤੇ ਲੈ ਕੇ ਆਉਂਦੇ ਆ, ਇੱਥੇ ਸਭ ਤੋਂ ਵੱਡਾ ਨੁਕਸਾਨ ਉਸ ਪਰਿਵਾਰ ਦਾ ਇਹ ਹੁੰਦਾ ਹੈ ਕਿ ਉਹ ਇੱਕ ਵਾਰ ਤਾਂ ਲਾ ਲਓ ਇਨਸਾਫ ਦੇ ਮਾਰੇ, ਚਾਹੇ ਮਸ਼ਹੂਰ ਹੋਣ ਦੇ ਮਾਰੇ, ਚਾਹੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਕੁਝ ਵੀ ਹੋਵੇ, ਕਿਸੇ ਤਰ੍ਹਾਂ ਦੀ ਚਿਣਗ ਹੋਵੇ, ਪਰ ਕਿਤੇ ਨਾ ਕਿਤੇ ਉਹਦਾ ਨੁਕਸਾਨ ਇਹ ਜ਼ਰੂਰ ਹੁੰਦਾ ਕਿ ਉਹ ਪਰਿਵਾਰ ਪਹਿਲਾਂ ਉਹਦੇ ਵਿੱਚ ਚਾਂਸਸ ਹੁੰਦੇ ਨੇ ਉਹ ਦੋ ਪਰਿਵਾਰ ਇਕੱਠੇ ਹੋ ਸਕਦੇ ਨੇ, ਪਰ ਜਦੋਂ ਮਾਮਲਾ socialmedia ਤੇ ਆ ਗਿਆ, ਦੋਵੇਂ ਪਰਿਵਾਰ ਭੰਡੇ ਗਏ, ਤਾਂ ਉਹ ਦੁਬਾਰਾ ਇਕੱਠੇ ਨਹੀਂ ਹੋ ਸਕਦੇ।
ਇਹਦੇ ਵਿੱਚ ਕੀ ਹੋਇਆ ਸੀ, ਇਹਦੇ ਵਿੱਚ ਵੀ ਐਵੇਂ ਹੁੰਦਾ ਵੀ ਜੇ ਉਹਨਾਂ ਨੇ ਪੰਚਾਇਤ ਨਹੀਂ ਕੀਤੀ ਤੇ ਆਪਾਂ ਪਹਿਲਾਂ ਹੀ ਜਾ ਵੜ ਗਏ, ਮਾੜੀ ਗੱਲ ਆ।
ਹੂੰ ਹੂੰ ਹੂੰ
ਜੇ ਉਹ ਥਾਣੇ ਨਹੀਂ ਗਏ, ਆਪਾਂ ਪਹਿਲਾਂ ਹੀ ਜਾ ਵੜ ਗਏ, ਮਾੜੀ ਗੱਲ ਹੈ।
ਹੂੰ
ਜੇ ਉਹ ਕਚਹਿਰੀ ਨਹੀਂ ਗਏ, ਜੇ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਲੋਕਤੰਤਰ ਦਾ
ਹੂੰ ਹਾਂ, ਫਿਰ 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 ਉਹ ਮੀਡੀਆ ਕੋਲ ਆ ਸਕਦੇ ਨੇ ਵੀ ਜਦੋਂ ਤੁਹਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ, ਪੁਲਿਸ ਨੂੰ ਕਹਿ ਦਿੰਦੇ ਨੇ ਲੋਕ, ਹਾਂ ਲੋਕ ਕਹਿ ਦਿੰਦੇ ਨੇ ਵੀ ਬਾਈ ਅਕਸਰ ਲੋਕਾਂ ਕੋਲੋਂ ਸੁਣਨ ਨੂੰ ਮਿਲਦਾ ਵੀ ਪੁਲਿਸ ਨੇ ਦੂਜੀ ਧਿਰ ਤੋਂ ਪੈਸੇ ਖਾ ਲਏ, ਦੂਜੀ ਧਿਰ ਦੀ ਮਦਦ ਕਰ ਰਹੀ ਹੈ, ਪੁਲਿਸ ਸਾਡੀ ਗੱਲ ਨਹੀਂ ਸੁਣ ਰਹੀ।
ਆਲਰੇਡੀ ਇਹ ਇਹ ਚੀਜ਼ ਤਾਂ ਪੁੱਛੀ ਜਾਂਦੀ ਹੈ ਨਾ। ਹਾਂ, ਸੁਣ, ਉਦੋਂ ਤੋਂ ਜਾਣਾ ਹਮੇਸ਼ਾ ਹਮੇਸ਼ਾ ਜਦੋਂ ਜਦੋਂ ਵੀ ਮੈਨੂੰ ਕੋਈ ਕਾਲ ਆਉਂਦੀ ਹੈ ਤਾਂ ਮੈਂ ਪੁੱਛਦੀ ਆ, ਔਰ ਇਹ ਵੀ ਨਹੀਂ ਕਿ ਮੈਂ ਇਕੱਲਾ ਪੁੱਛਦੀ ਆ, ਮੈਂ ਉਹਨਾਂ ਦੀ ਪੰਚਾਇਤ ਨਾਲ ਖੁਦ ਗੱਲ ਵੀ ਕਰਦੀ ਆ ਕਿ ਭਾਈ ਕਰਦੇ ਆ, ਮੈਂ ਆਪਦੇ ਤੌਰ ਤੇ ਕਰਦੀ ਆ।
ਉਦੋਂ ਤੁਹਾਡਾ ਹੱਕ ਬਣਦਾ ਕਿ ਤੁਸੀਂ ਮੀਡੀਆ ਕੋਲ ਆ ਕੇ ਆਪਣੀ ਆਵਾਜ਼ ਰੱਖੋ। ਹੂੰ
ਹਾਲਾਂਕਿ ਉਹਦਾ ਮੈਨੂੰ ਕੋਈ ਚੈਨਲ ਵੱਲੋਂ ਤੇਲ ਪਾਣੀ ਨਹੀਂ। ਮੈਨੂੰ ਹਮੇਸ਼ਾ ਐ ਹੁੰਦਾ ਵੀ ਕੋਈ ਕਲੇਸ਼ ਮੇਰੇ ਗਲ ਨਹੀਂ ਪੈਣਾ ਚਾਹੀਦਾ। ਮੈਂ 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 ਦੂਰ ਰਹਿਣਾ ਚਾਹੁੰਦੀ ਹਾਂ ਇਹਨਾਂ ਕਲੇਸ਼ਾਂ ਤੋਂ, ਹਨਾ, ਤੇ ਵੀ ਕੋਈ ਕਲੇਸ਼ ਮੇਰੇ ਗਲ ਨਾ ਪਵੇ। ਜਦੋਂ ਉਹ ਕਹਿੰਦੇ ਆ ਕਿ ਹਾਂ ਭਾਈ ਇਹਨਾਂ ਦੀ ਸੁਣਵਾਈ ਹੈ ਨਹੀਂ, ਮਨਜ਼ੂਰੀਆਂ ਉਹਨਾਂ ਦੇ ਪਿੰਡਾਂ ਦੇ ਸਰਪੰਚਾਂ ਦੀਆਂ ਮਨਜ਼ੂਰੀਆਂ ਵੀ ਹਾਂ ਇਹਨਾਂ ਦੀ ਸੁਣਵਾਈ ਹੈ ਨਹੀਂ, ਉਦੋਂ ਜਾ ਕੇ ਉਹਨਾਂ ਦੀ ਗੱਲ ਹੈ ਜਿਹੜੀ ਉਹ ਸੁਣੀ ਜਾਂਦੀ ਹੈ। ਤੇ ਜਾਂ ਫਿਰ ਜਿਨ੍ਹਾਂ ਨੇ ਆਲਰੇਡੀ ਆਪ ਹੀ socialmedia ਤੇ ਪਹਿਲਾਂ ਚੀਜ਼ ਪੋਸਟ ਕਰਤੀ ਤੇ ਉਹ ਵਾਇਰਲ ਹੋ ਗਈ, ਹਨਾ, ਉਹਦੇ ਚ ਸਰਪੰਚ ਦਾ ਕੋਈ ਰੋਲ ਨਹੀਂ ਰਹਿ ਜਾਂਦਾ, ਕਿਉਂਕਿ ਜੇ ਉਹਨਾਂ ਨੇ ਆਪ ਹੀ ਪੋਸਟ ਕਰਤੀ ਫਿਰ ਪਹਿਲਾਂ ਉਹਨਾਂ ਨੇ ਵੀ ਤਾਂ ਪੰਚਾਇਤ ਨੂੰ ਪੁੱਛ ਕੇ ਕਰਨੀ ਸੀ ਨਾ। ਉਹਨਾਂ ਨੇ ਇੱਕ ਧਿਰ ਦੀ ਬੇਇੱਜ਼ਤੀ ਕਰਤੀ, ਦੂਜੇ ਦਾ ਪੱਖ ਵਿਖਾਉਣਾ ਤਾਂ ਫਿਰ ਸਾਡਾ ਫਰਜ਼ ਹੈ ਨਾ।
ਚਲੋ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ
ਹੁਣ ਜੇ ਜੇ ਮੰਨ ਲਓ ਉਹ ਦੋ ਬਜ਼ੁਰਗ ਸੀ, ਅਨਪੜ੍ਹ ਸੀ, ਉਹਨਾਂ ਨੂੰ ਪਤਾ ਹੀ ਨਹੀਂ ਥਾਣੇ ਕਚਹਿਰੀਆਂ ਦਾ, ਇੰਨਾ ਗਰੀਬ ਪਰਿਵਾਰ ਸੀ ਵੀ ਉਹਨਾਂ ਕੋਲ ਥਾਣੇ ਜਾਣ ਦਾ ਤੇਲ ਨਹੀਂ ਹੈਗਾ, ਹਨਾ। ਤੇ ਜੇ ਮੈਂ ਕੁਛ ਨਹੀਂ ਕੀਤਾ, ਕੀਤਾ ਸਭ ਕੁਝ ਕਾਨੂੰਨ ਨਹੀਂ ਆ, ਮੈਂ ਸਿਰਫ ਉਹ ਮੁੰਡੇ ਦੀ ਇੰਟਰਵਿਊ ਕੀਤੀ, ਕੋਈ ਕੁੜੀ ਦੀ ਫੋਟੋ ਨਹੀਂ ਵਿਖਾਈ, ਆਡੀਓ ਨਹੀਂ, ਵੀਡੀਓ ਨਹੀਂ, ਕੁਛ ਨਹੀਂ ਦਿਖਾਇਆ, ਸਿਰਫ ਇੱਕ ਕਹਾਣੀ ਦੱਸੀ ਕਿ ਭਈ ਇੱਕ ਮੁੰਡਾ ਹੈ, ਉਹਦੇ ਉਹਦਾ ਮਤਲਬ ਏਦਾਂ ਏਦਾਂ ਕਰਕੇ ਆਹ ਸੀਨ ਹੋ ਗਿਆ, ਹਨਾ, ਤੇ ਵੀ ਲੋਕਾਂ ਨੂੰ ਅਵੇਅਰ ਕੀਤਾ ਵੀ ਬਚੋ ਇਹਨਾਂ ਚੀਜ਼ਾਂ ਤੋਂ, ਹਨਾ, ਆਹ ਉਹ ਮੁੰਡਾ ਵੀ ਇਹ ਪੀੜਤ ਹੈ ਇਸ ਚੀਜ਼ ਤੋਂ ਤੇ ਅੱਜ ਇਹਦੀ ਕੋਈ ਸੁਣ ਨਹੀਂ ਰਿਹਾ। ਹੁਣ ਉਹ ਵੀਡੀਓ ਵਾਇਰਲ ਹੋਈ, ਹਨਾ, ਉਸ ਤੋਂ ਬਾਅਦ ਜਿਹੜੀ ਕਾਨੂੰਨ ਨੇ ਉਹਦੀ ਗੱਲ ਸੁਣੀ ਸੁਣੀ ਕਿ ਉਹਨੂੰ ਪਤਾ ਸੀਗਾ ਵੀ ਜਵਾਬਦੇਹ ਅਸੀਂ, ਹਨਾ, ਸੁਣੀ ਉਹਦੀ ਲਿਖੀ ਤੇ ਉਹ ਉਹ ਦੋਨੇ ਪਾਰਟੀਆਂ ਨੂੰ ਆਮੋ ਸਾਹਮਣੇ ਬਣਾਇਆ, ਬਿਠਾਇਆ। ਵਿਗੜ ਵਿਗੜੀ ਤਾਂ ਉਹਨਾਂ ਦੀ ਸੀਗੀ ਜਦੋਂ ਦੋਨੇ ਇੱਕ ਦੂਜੇ ਖਿਲਾਫ socialmedia ਤੇ ਹੋਏ ਪਏ ਸੀ, ਪਹਿਲਾਂ ਹੀ ਹੋਏ ਪਏ ਸੀ, ਤੇ ਬਿਠਾਇਆ ਜਦੋਂ ਉਹਨਾਂ ਨੂੰ ਅਲੱਗ ਕਰਤਾ ਸਦਾ ਲਈ, ਕਿਉਂਕਿ ਇਕੱਠੇ ਤਾਂ ਹੁਣ ਵੀ ਨਹੀਂ ਰਹਿਣਾ ਚਾਹੁੰਦੇ ਸੀ, ਹਨਾ, ਅਲੱਗ ਕਰਤਾ ਸਦਾ ਲਈ। ਮਾੜਾ ਕਰਤਾ ਮੈਂ? ਉਹ ਉਹ ਬਜ਼ੁਰਗ ਜਿਹੜੇ ਰਾਤ ਨੂੰ ਬਾਹਰ ਸੌਂਦੇ ਸੀ ਵੀ ਸਾਡੇ ਮੁੰਡੇ ਨੂੰ ਕੋਈ ਵੱਢ ਨਾ ਜਾਵੇ, ਮਾਰ ਨਾ ਜਾਵੇ, ਅੱਜ ਉਹ ਚੈਨ ਦੀ ਨੀਂਦ ਸੁੱਤੇ ਆਪਦੇ ਘਰੇ, ਹਨਾ।
ਨਹੀਂ, ਕਿਤੇ ਨਾ ਕਿਤੇ ਦੇਖੋ ਜਿਹੜੇ ਪੱਤਰਕਾਰ ਹੁੰਦੇ ਨੇ, socialmedia ਆ, ਉਹਦਾ ਹਰ ਥਾਂ ਗਲਤ ਇਸਤੇਮਾਲ ਨਹੀਂ ਹੁੰਦਾ। ਜੇਕਰ ਮੈਂ ਕਹਿੰਦਾ ਵੀ ਇਹ ਜਿਹੜਾ ਇੰਟਰਨੈਟ ਹੁੰਦਾ ਹੈ, ਜਿਹੜਾ ਆਪਾਂ ਪੱਤਰਕਾਰਤਾ ਦੀ ਗੱਲ ਕਰ ਲਈਏ, socialmedia ਦੀ ਗੱਲ ਕਰ ਲਈਏ, ਇਹ ਬਾਂਦਰ ਦੇ ਹੱਥ ਡੱਬੀ ਵਾਲਾ ਕੰਮ ਹੁੰਦਾ ਵੀ ਜਾਂ ਤਾਂ ਉਹਨੂੰ ਅਕਲ ਹੋਊਗੀ ਫਿਰ ਤਾਂ ਉਹ ਉਸੇ ਡੱਬੀ ਨਾਲ ਰੋਟੀ ਪਕਾ ਕੇ ਰੋਟੀ ਖਾ ਲੂਗਾ ਚੁੱਲ੍ਹੇ ਦੇ ਵਿੱਚ ਅੱਗ ਬਾਲ ਕੇ, ਜੇ ਉਹਨੂੰ ਅਕਲ ਨਹੀਂ ਹੋਊਗੀ ਉਹ ਕਿਸੇ ਦੇ ਘਾਰੇ ਚ ਅੱਗ ਲਾ ਦੂਗਾ, ਕਿਸੇ ਦੇ ਕੁੱਪ ਚ ਅੱਗ ਲਾ ਦੂਗਾ, ਉਹ ਛਿੱਤਰ ਖਾਣ ਵਾਲੇ ਕੰਮ ਕਰ ਦੂਗਾ।
ਦੇਖੋ, ਯੂਟਿਊਬਰ ਚ ਤੇ ਪੱਤਰਕਾਰ ਚ ਫਰਕ ਆ, ਠੀਕ ਹੈ। ਪੱਤਰਕਾਰ ਨਿਰਪੱਖ ਹੋਊਗਾ, ਜੇ ਉਹ ਪੱਖ ਲਊਗਾ ਵੀ ਤਾਂ ਸੱਚੇ ਦਾ ਲਊਗਾ, ਦੋਨੇ ਪੱਖਾਂ ਦੀ ਪੜਤਾਲ ਕਰਨ ਤੋਂ ਬਾਅਦ ਠੀਕ ਹੈ, ਇਦਾਂ ਹੀ ਹੋਊਗਾ ਨਾ।
ਜੀ,
ਤੇ ਜਿਹੜਾ ਹੈਗਾ ਯੂਟਿਊਬਰ, ਹਨਾ, ਉਹਦੇ ਕੋਲ ਜਿਹੜਾ ਪਹਿਲਾਂ ਜਾਵੜਿਆ ਉਹਨੇ ਉਹਦਾ ਪੱਖ ਲੈ ਲੈਣਾ।
ਯੂਟਿਊਬਰ ਨੇ ਤਾਂ ਆਪਣੇ ਵਿਊ ਦੇਖਣੇ ਨੇ ਵੀ ਕਿੱਥੋਂ ਯੂਟਿਊਬਰ ਦਾ ਮਕਸਦ ਇਹੀ ਹੁੰਦਾ।
ਕਿੱਧਰਲੇ ਪਾਸੇ ਵੱਧ ਆਉਂਦੇ ਆ। ਯੂਟਿਊਬਰ ਪਲੱਸ ਜਿਹੜੇ ਲੋਕ ਖੁਦ ਪਾ ਰਹੇ ਆਪਦੀ ਵੀਡੀਓ, ਉਹਨਾਂ ਨੂੰ ਵੀ ਕੋਈ ਮਤਲਬ ਨਹੀਂ ਨਾ, ਕਿਉਂ ਪਾ ਰਹੇ ਆ, ਕਾਹਤੋਂ ਪਾ ਰਹੇ ਆ,
ਰੋਸਟ ਕਰਕੇ ਪਾਉਂਦੇ ਨੇ ਕਿਸੇ ਨੂੰ ਜਾਂ ਫਿਰ ਕਿਸੇ ਦੇ ਖਿਲਾਫ
ਨਹੀਂ, ਇਹ ਬਲੈਕਮੇਲਿੰਗ ਹੈ ਧਨਵੰਤ, ਬਲੈਕਮੇਲਿੰਗ ਹੈ। ਮੈਂ ਮੰਨ ਲਓ ਆਪਦੇ ਪਰਿਵਾਰ ਨੂੰ ਬਲੈਕਮੇਲ ਕਰਨਾ, ਮੇਰਾ ਪੇਜ ਚੱਲਦਾ ਨਹੀਂ, ਮੇਰੇ ਤਾਂ ਚਲੋ ਚੱਲਦਾ ਨਹੀਂ ਵੀ ਚੱਲਦਾ, ਕੁਝ ਵੀ ਨਹੀਂ ਚੱਲਦਾ, ਹਨਾ, ਮੈਂ ਕਿਸੇ ਨੂੰ ਬਲੈਕਮੇਲ ਕਰਨਾ, ਆਪਦੇ ਤਾਏ ਚਾਚੇ ਨੂੰ ਕਰਨਾ, ਠੀਕ ਹੈ, ਜਾਂ ਮੈਂ ਆਪਦੇ ਸਹੁਰਿਆਂ ਨੂੰ ਕਰਨਾ, ਸਪੋਜ਼ ਕਰ ਲਓ, ਹਨਾ, ਕਰਨਾ, ਮੈਂ ਉਹਦੇ ਚ ਕੋਈ ਵੀ ਕੁਝ ਵੀ ਕਰਕੇ ਪਾ ਦਾਂ, ਬੋਲ ਕੇ ਪਾ ਦਾਂ, ਹਨਾ, ਉਹਨਾਂ ਦੀ ਤਾਂ ਬੇਇੱਜ਼ਤੀ ਹੋ ਗਈ ਨਾ।
ਹੂੰ
ਜਾਂ ਮੈਂ ਉਹਨਾਂ ਨੂੰ ਇਹੀ ਕਹਿ ਦਾਂ ਵੀ ਮੈਂ ਤੁਹਾਡੀ ਵੀਡੀਓ ਪਾਉਂਗੀ, ਤੇ ਉਹ ਮੇਰੀ ਗੱਲ ਮੰਨਣਗੇ ਨਾ, ਡਰਦੇ ਮੰਨਣਗੇ ਨਾ।
ਹੂੰ
ਸੋ ਇੱਕ ਡਰ ਵੀ ਬਣ ਗਿਆ socialmedia.
ਹਾਂ, socialmedia ਦਾ ਬਹੁਤ ਥਾਵਾਂ ਤੇ ਮੈਂ ਕਹਿੰਦਾ ਗਲਤ ਇਸਤੇਮਾਲ ਹੁੰਦਾ ਹੈ।
ਗਲਤ ਇਸਤੇਮਾਲ ਹੁੰਦਾ। ਇਹਦੇ ਵਿੱਚ ਮੈਂ ਕਹਿਣਾ ਚਾਹੂੰਗੀ ਕਿ ਪੇਜਾਂ ਪੇਜ ਹੋ ਗਏ ਜਿਹੜੇ ਖਾਸ ਕਰ ਇੰਸਟਾਗ੍ਰਾਮ ਦੇ ਉੱਤੇ ਲੋਕਾਂ ਨੇ ਪੇਜ ਬਣਾਏ ਆ, ਹਨਾ, ਜਾਂ ਯੂਟਿਊਬਰ ਜਿਹਨਾਂ ਲੋਕਾਂ ਨੂੰ ਆਪਾਂ ਕਹਿ ਦਿੰਦੇ ਆ, ਇਹਨਾਂ ਨੂੰ ਨਹੀਂ ਸ਼ਾਇਦ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਹਰੇਕ ਕਾਨੂੰਨ ਦੀ ਬਹੁਤੀ ਨੌਲੇਜ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ, ਠੀਕ ਹੈ, ਕਿਸੇ ਨੂੰ ਹੋ ਵੀ ਸਕਦੀ ਹੈ ਪਰ ਬਹੁਤਿਆਂ ਨੂੰ ਨਹੀਂ ਹੈਗੀ।
ਹੂੰ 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 ਮੇਰੇ ਵਰਗੇ ਬਹੁਤ ਹੁੰਦੇ ਨੇ ਵਿੱਚ।
ਬਹੁਤਿਆਂ ਨੂੰ <laughs> ਨਹੀਂ, ਤੁਹਾਡੇ ਵਰਗੇ ਨਹੀਂ, ਤੁਸੀਂ ਉਸਤਾਦ ਬੰਦੇ ਹੋ, <laughs> ਮਤਲਬ ਬਹੁਤਿਆਂ ਨੂੰ ਨਹੀਂ ਹੁੰਦੀ ਤੇ ਉਹ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਲੱਗਦਾ ਵੀ ਅਸੀਂ ਗਲਤੀ ਕਰੀ ਜਾਂਦੇ ਆ।
ਹਾਂ। ਹੂੰ ਹੂੰ
ਹਮਦਰਦੀ ਇੱਕ ਅੱਛੀ ਚੀਜ਼ ਆ, ਜਤਾਉਣੀ ਚਾਹੀਦੀ ਆ, ਪਰ ਘੋਖ ਪੜਤਾਲ ਕਰਨ ਤੋਂ ਬਾਅਦ, ਠੀਕ ਹੈ, ਗੱਲਾਂ ਸੁਣ ਕੇ ਨਹੀਂ ਕਰਨੀ ਚਾਹੀਦੀ, ਮੇਰੇ ਅਕੋਰਡਿੰਗ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਵੀ ਮਤਲਬ ਬੰਦਾ ਭਾਵੁਕ ਹੋ ਜਾਂਦਾ ਨਾ ਕਈ ਵਾਰੀ, ਭਾਵੁਕ ਹੋ ਕੇ ਅਸੀਂ ਕਈ ਵਾਰੀ ਅਜਿਹਾ ਕਦਮ ਚੱਕ ਲੈਂਦੇ ਆ ਕਿ ਜਿਹਦਾ ਨੁਕਸਾਨ ਜਾਂ ਖਮਿਆਜਾ ਸਾਨੂੰ ਬਾਅਦ ਚ ਭੁਗਤਣਾ ਪੈਂਦਾ।
ਭਾਵੁਕ ਹੋ ਜਾਂਦਾ।
ਸਾਨੂੰ ਪਤਾ ਲੱਗਦਾ ਵੀ ਅਸੀਂ ਯਾਰ ਵੀ ਟਰੈਕ ਤੋਂ ਹਟ ਕੇ ਚੱਲੀ ਜਾਂਦੀ ਸੀ, ਜਦ ਕਿ ਜੇਕਰ ਅਸੀਂ ਟਰੈਕ ਦੇ ਉੱਤੇ ਸਹੀ ਚੱਲਾਂਗੇ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ ਹੁੰਦਾ ਤੇ ਸਮਾਜਿਕ ਤੌਰ ਤੇ ਵੀ ਉਹਨੂੰ ਚੰਗੇ ਪੱਖ ਤੋਂ ਦੇਖਿਆ ਜਾਂਦਾ ਹੈ।
ਜੀ ਬਿਲਕੁਲ। ਨਹੀਂ, ਭਾਵਨਾਵਾਂ ਪੱਤਰਕਾਰ ਦੀਆਂ ਵੀ ਹੁੰਦੀਆਂ ਨੇ, ਆਪਾਂ ਹਰੇਕ ਇੰਟਰਵਿਊ ਤੋਂ ਬਾਅਦ ਆਪਦਾ ਪੁਆਇੰਟ ਆਫ View ਰੱਖਦੇ ਹਾਂ।
ਹੂੰ ਹੂੰ
ਹਾਲਾਂਕਿ ਕੋਈ ਜੇ ਉਹਨਾਂ ਦੋਨਾਂ ਨੂੰ ਕੱਟ ਕੇ ਪਾਵੇ, ਮੰਨ ਲਓ ਦੋਨਾਂ ਪਾਰਟੀਆਂ ਦੇ ਨੂੰ ਕੱਟ ਕੇ ਪਾਵੇ, ਤੇ ਸ਼ਾਇਦ ਅਸੀਂ ਦੋਗਲੇ ਵੱਜੀਏ, ਜੇ ਉਹਨਾਂ ਨੂੰ ਕੱਟ ਕੇ ਮੀਮ ਬਣਾਉਣਾ ਹੋਵੇ, ਕਿਉਂਕਿ ਅਸੀਂ ਉਧਰ ਵੀ ਉਹਦੇ ਪੱਖ ਸੁਣ ਕੇ ਅਸੀਂ ਥੱਲੇ ਪਿੱਛੇ ਪੁਆਇੰਟ ਆਫ View ਦਿੰਨੇ ਆ, ਇਧਰਲੀ ਗੱਲ ਸੁਣ ਕੇ ਵੀ ਪੁਆਇੰਟ ਆਫ View ਦਿੰਨੇ ਆ।
ਹੂੰ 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 ਹਾਂ, ਮਤਲਬ ਜੇ ਦੋਵੇਂ ਦੋਵੇਂ ਵੀਡੀਓਜ਼ ਨੂੰ ਇਕੱਠਾ ਕਰਿਆ ਜਾਵੇ ਤਾਂ ਉਹ ਕੰਟਰੋਵਰਸ਼ੀਅਲ ਵੀਡੀਓ ਬਣ ਜੂਗੀ ਦੋਵਾਂ ਦੀ ਆਪਸ ਵਿੱਚ।
ਸਾਨੂੰ ਹਾਂ, ਮਤਲਬ ਬਣੂਗੀ, ਓਬਵੀਅਸਲੀ ਬਣੂਗੀ, ਆਪਾਂ ਨੂੰ ਪਤਾ ਆ, ਪਰ ਸਾਨੂੰ ਇਹ ਇਹ ਵੀ ਇੱਕ ਜਿਗਰਾ ਹੈ ਨਾ, ਤੁਸੀਂ ਉਧਰਲੇ ਬੰਦਿਆਂ ਦੇ ਸਾਰੇ ਸਵਾਲ ਦੂਜੇ ਪਾਸੇ ਜਾ ਕੇ ਤਲਖੀ ਨਾਲ ਕਰਨੇ ਆ, ਕਿਸੇ ਦੇ ਮੂਹਰੇ ਬੈਠ ਕੇ ਉਹਨੂੰ ਤਿੱਖੇ ਸਵਾਲ ਕਰਨੇ ਹਿੰਮਤ ਵਾਲਾ ਕੰਮ ਆ।
ਹਾਂ ਹਾਂ। ਹੂੰ ਹੂੰ ਹੂੰ
ਤੁਸੀਂ ਤੁਸੀਂ ਇਕੱਠੇ ਸਾਹਮਣੇ ਦੋਨੇ ਤਰ੍ਹਾਂ ਬੈਠ ਕੇ ਵਿਖਾਇਓ, ਨਾ ਸਿਰ ਪਾੜ ਕੇ ਉੱਠੋ ਤਾਂ ਅਸੀਂ ਫਿਰ ਵੀ ਸਹੀ ਸਲਾਮਤ ਉੱਠ ਕੇ ਆ ਜਾਂਦੇ ਆ, ਚਾਹ ਪਾਣੀ ਪੀ ਕੇ ਆ ਜਾਂਦੇ ਆ, ਠੀਕ ਹੈ।
ਹੂੰ ਚੰਗੀ ਗੱਲ ਹੈ।
ਸੋ ਸਾਡੀ ਸਾਡੀ ਜਿਹੜੀ ਜ਼ੁਬਾਨ ਹੁੰਦੀ ਆ ਜਾਂ ਸਾਡੇ ਸਵਾਲ ਹੁੰਦੇ ਆ, ਇਹ ਬੜੇ ਗੁੰਝਲਦਾਰ ਹੁੰਦੇ ਆ, ਇਹ ਵਲ ਕੇ ਬੰਦਾ ਲਈ ਆਉਂਦੇ ਆ, ਅਰਜਨ ਢਿੱਲੋਂ ਦੇ ਗਾਣੇ ਵਾਂਗੂ ਬੰਦਾ ਘੇਰ ਕੇ ਉੱਥੇ ਹੀ ਲੈ ਆਈਦਾ ਮੁੱਦੇ ਤੇ, ਠੀਕ ਹੈ।
ਹਾਂ। ਹੂੰ ਹਾਂ। ਹੂੰ
ਸੋ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਵੀ ਮੈਂ ਮੈਂ ਕਿਸੇ ਇੱਕ ਕੇਸ ਦੀ ਗੱਲ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਜਿਹੜੀ ਚੀਜ਼ ਲਿਖ ਕੇ ਦੇਤੀ ਹਨਾ, ਉਹ ਕਲੀਅਰ ਆ, ਜਿਹੜਾ ਨਿਬੜ ਗਿਆ ਉਹ ਨਿਬੜ ਗਿਆ, ਠੀਕ ਹੈ, ਨਿਬੜ ਗਿਆ, ਬਾਰ-ਬਾਰ ਉਹਨੂੰ ਮੈਂ ਉਛਾਲ, ਸਭ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ, ਆਲਰੇਡੀ ਲੋਕਾਂ ਨੂੰ ਕਲੀਅਰ ਆ ਹਨਾ।
ਹੂੰ ਨਿਬੜ ਗਿਆ। ਹੂੰ ਆਪਾਂ ਗੱਲ ਵੀ ਨਹੀਂ ਕਰਨੀ ਉਸ ਮੁੱਦੇ ਦੇ ਉੱਤੇ, ਨਹੀਂ ਉਸ ਮੁੱਦੇ ਦੇ ਉੱਤੇ ਗੱਲ ਵੀ ਨਹੀਂ ਕਰਨੀ। ਹਾਂ ਹਾਂ। ਹੂੰ ਹੂੰ
ਤੇ ਹੁਣ ਬੰਦੇ ਬੰਦੇ ਨੇ ਆਪਦਾ ਜਿਹੜਾ ਹੁੰਦਾ ਹਨਾ, ਹਰੇਕ ਬੰਦਾ ਆਪਦੀ ਵਾਹ ਲਾਉਂਦਾ।
ਹੂੰ ਗਗਨ, ਮੈਂ ਕਹਿੰਦਾ ਵੀ ਤੁਸੀਂ ਇੱਕ ਵਾਰੀ ਲੋਕਾਂ ਨੂੰ ਆਪ ਵੀ ਇਹ ਗੱਲ ਦੱਸ ਦਿਓ ਕਿ ਜੋ ਕੁਝ ਮੁੱਦਾ ਸੀ ਗਗਨ ਦਾ ਤੇ ਗਗਨ ਦੇ ਨਾਲ ਉਹ ਜੋ ਵੀ ਨਾਮ ਸੀ ਕੁੜੀ ਦਾ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਜੋ ਵੀ ਮੁੱਦਾ ਸੀ ਉਹ ਮੁੱਦਾ ਖਤਮ ਹੋ ਚੁੱਕਿਆ ਹੈ, ਉਹ ਮੁੱਦਾ ਇਹਨਾਂ ਦੀ ਆਪਸ ਦੇ ਵਿੱਚ ਸਮਝੌਤਾ ਹੋ ਚੁੱਕਿਆ।
ਮਤਲਬ ਕੁੜੀ ਦਾ।
ਗਗਨ, ਤੁਸੀਂ ਦੱਸ ਦਿਓ ਇੱਕ ਵਾਰੀ ਲੋਕਾਂ ਨੂੰ।
ਇਹ ਇੱਕ ਪੰਚਾਇਤੀ ਸਮਝੌਤਾ ਹੋਇਆ ਜਿਹਦੇ ਚ ਮੇਰੇ ਪਿੰਡ ਦੀ ਪੰਚਾਇਤ ਤੇ ਉਹਨਾਂ ਦੇ ਪਿੰਡ ਦੀ ਪੰਚਾਇਤ ਸੀ, ਤੇ ਉਹਦੇ ਵਿੱਚ ਬਸ ਜਿਹੜਾ ਗਲਤੀਆਂ ਸੀ ਉਹਨਾਂ ਨੇ ਕਬੂਲੀਆਂ ਨੇ।
ਹੂੰ ਹੂੰ ਹੂੰ
ਦੇਖੋ, ਗਲਤੀ ਕਬੂਲਣਾ ਵੀ ਬਹੁਤ ਵੱਡੀ ਗੱਲ ਆ ਹਨਾ, ਕਬੂਲਣੀਆਂ ਸੀ ਜਿਹੜੀਆਂ ਉਹਨਾਂ ਨੇ ਕਬੂਲੀਆਂ ਨੇ। ਸੋ ਮੈਨੂੰ ਕੋਈ ਇਤਰਾਜ਼ ਨਹੀਂ, ਫਿਰ ਜੋ ਚੀਜ਼ ਹੋ ਗਿਆ ਉਹ ਹੋ ਗਿਆ ਹਨਾ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਵੀ ਕੋਈ ਵੀ ਬੰਦਾ ਹੁਣ ਅੱਗੇ ਤੋਂ, ਹਾਂ
ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੈਂ ਉਸ ਮੁੱਦੇ ਤੇ ਨਾ ਗੱਲ ਕਰਨਾ ਚਾਹੁੰਦੀ, ਨਾ ਹੀ ਮੇਰੇ ਕੋਲ ਇੰਨਾ ਟਾਈਮ ਆ, ਨਾ ਹੀ ਮੈਂ ਗੱਲ ਕਰਨਾ ਚਾਹੁੰਦੀ ਆ, ਨਾ ਕੋਈ ਪੋਡਕਾਸਟ ਕਰਨਾ ਚਾਹੁੰਦੀ ਆ, ਠੀਕ ਹੈ, ਤੇ ਨਾ ਹੀ ਮੈਂ ਕੋਈ ਬੰਦਾ ਮੈਨੂੰ ਪਰਸਨਲੀ ਫੋਨ ਲਾਵੇ ਉਸ ਰਿਗਾਰਡਿੰਗ ਕਿ ਉਹ ਉਹ ਕੀ ਨਿਬੜਿਆ, ਕੀ ਹੋਇਆ, ਠੀਕ ਹੈ। ਉਹ ਮੇਰੇ socialmedia ਦੇ ਉੱਤੇ ਮੈਂ ਪੋਸਟ ਕਰਤਾ, ਤੁਸੀਂ ਸਾਰੇ ਰੀਡ ਕਰ ਸਕਦੇ ਹੋ ਉਹਨੂੰ ਜੋ ਲਿਖਿਆ ਹੋਇਆ ਹਨਾ। ਜਿੱਥੇ ਸੀ ਰੌਲਾ ਮੈਂ ਉੱਥੇ ਹੀ ਪੋਸਟ ਕਰਤਾ, ਜਿੱਥੇ ਪਿਆ ਰੌਲਾ ਉੱਥੇ ਹੀ ਨਿਬੜੂਗਾ ਜੀ, ਠੀਕ ਹੈ। ਹਾਲਾਂਕਿ ਗੱਲਾਂ ਬਾਤਾਂ ਚਾਰ ਘੰਟਿਆਂ ਦੀਆਂ ਨੇ, ਉਹ ਕੱਲੀ ਕੱਲੀ ਗੱਲ ਨਾ ਸੁਣਾਈ, ਨਾ ਅਸੀਂ ਰਿਕਾਰਡ ਕੀਤੀ ਹੈ, ਉਹ ਵੀ ਕਿਸੇ ਦੀ ਧੀ ਭੈਣ ਹੈ, ਠੀਕ ਹੈ। ਅਸੀਂ ਨਹੀਂ ਅਸੀਂ ਨਹੀਂ ਸਾਡਾ ਮਕਸਦ ਕਿਸੇ ਨੂੰ ਬਦਨਾਮ ਕਰਨਾ ਹੁੰਦਾ ਹੀ ਨਹੀਂ ਆ, ਸਾਡਾ ਮਕਸਦ ਸਿਰਫ ਗਲਤ ਨੂੰ ਗਲਤ ਵਿਖਾਉਣਾ, ਸਹੀ ਨੂੰ ਸਹੀ ਵਿਖਾਉਣਾ ਹੁੰਦਾ। ਸੋ ਉਸ ਮੁੱਦੇ ਦੇ ਰਿਗਾਰਡਿੰਗ ਮੈਨੂੰ ਕੋਈ ਫੋਨ ਨਾ ਹੀ ਆਵੇ ਤੇ ਬਿਹਤਰ ਹੈ, ਜੇ ਆਊਗਾ ਤੇ ਮੈਂ ਫਿਰ ਕਾਨੂੰਨੀ ਕਾਰਵਾਈ ਜੋ ਕਿ ਮੈਂ ਵਿੱਢੀ ਹੋਈ ਹੈ ਹਨਾ, ਜਾਂ ਮੇਰੇ ਖਿਲਾਫ ਜੇ ਕੋਈ ਗਲਤ ਚੀਜ਼ ਪਊਗੀ ਹਨਾ, ਉਹਦਾ ਪਾਈ ਚਲੋ ਮੈਨੂੰ ਕੋਈ ਫਰਕ ਨਹੀਂ ਪੈਂਦਾ ਵੈਸੇ, ਪਰ ਜੇ ਕੋਈ ਚੀਜ਼ ਮੇਰੇ ਬਰਦਾਸ਼ਤ ਤੋਂ ਬਾਹਰ ਹੋਊਗੀ ਤਾਂ ਫਿਰ ਮੈਂ ਉਹਨੂੰ ਲੀਗਲੀ ਐਕਸ਼ਨ ਲੈ ਕੇ ਰੋਕ ਸਕਦੀ ਹਾਂ।
ਪੱਤਰਕਾਰ ਵੀਰਾਂ ਨੂੰ ਵੀ ਇੱਕ ਮੈਂ ਜ਼ਰੂਰ ਬੇਨਤੀ ਕਰਨਾ ਚਾਹੂੰਗਾ, ਜਾਂ ਪੱਤਰਕਾਰ ਜਾਂ ਪੇਜਾਂ ਵਾਲੇ ਵੀਰਾਂ ਨੂੰ ਵੀ, ਜਦੋਂ ਵੀ ਕਿਸੇ ਦਾ ਕੋਈ ਆਪਸ ਦੇ ਵਿੱਚ ਕਿਸੇ ਦੋਸਤਾਂ ਦਾ ਹੁੰਦਾ ਹੈ, ਕਿਸੇ ਹਸਬੈਂਡ ਵਾਈਫ ਦਾ ਹੁੰਦਾ ਹੈ, ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਹੁੰਦਾ ਹੈ, ਵੀ ਉਸ ਝਗੜੇ ਦੇ ਵਿੱਚੋਂ ਵਿਊ ਲੈਣ ਦੀ ਬਜਾਏ ਉਸ ਝਗੜੇ ਨੂੰ ਇਨਸਾਨੀਅਤ ਦੇ ਨਾਤੇ off the record, off the camera ਪਹਿਲਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਬਹੁਤ ਵਾਰੀ ਇਹ ਚੀਜ਼ ਦੇਖੀ ਗਈ ਹੈ ਕਿ ਜਦੋਂ ਦੋ ਬੰਦਿਆਂ ਦੇ ਝਗੜੇ ਦੇ ਵਿੱਚ socialmedia ਜਾਂ ਮੀਡੀਆ ਆ ਜਾਂਦਾ ਨਾ, ਉਹ ਕਲੇਸ਼ ਘਟਣ ਦੀ ਬਜਾਏ, ਖਤਮ ਹੋਣ ਦੀ ਬਜਾਏ ਬਹੁਤ ਵੱਡਾ ਹੋ ਜਾਂਦਾ ਹੈ, ਤੇ ਜਿਸ ਦੇ ਕਰਕੇ ਉਹ ਦੋ ਪਰਿਵਾਰ, ਦੋ ਧਿਰਾਂ ਜੇਕਰ ਇਕੱਠੀਆਂ ਹੋਣ ਦੀ ਸੋਚਣ ਵੀ ਤਾਂ ਮੁੜ ਕੇ ਇਕੱਠੀਆਂ ਨਹੀਂ ਹੋ ਸਕਦੀਆਂ, ਕਿਉਂਕਿ ਉਹ socialmedia ਤੇ ਇੱਕ ਦੂਜੇ ਨੂੰ ਬਦਨਾਮ ਹੀ ਇੰਨਾ ਕਰ ਚੁੱਕੇ ਹੁੰਦੇ ਨੇ ਕਿ ਉਹਨਾਂ ਦੇ ਵਿੱਚ ਇਕੱਠੇ ਹੋਣ ਦੀ ਗੁੰਜਾਇਸ਼ ਨਹੀਂ ਬਚਦੀ। ਸੋ ਬੇਨਤੀ ਹੈ, ਕਿਉਂਕਿ ਮੈਂ ਕੋਈ ਬਾਹਲਾ ਵੱਡਾ ਨਹੀਂ, ਤੁਹਾਡਾ ਛੋਟਾ ਭਰਾ ਆ, ਜਿੰਨੇ ਵੀ ਪੱਤਰਕਾਰ ਤੇ ਯੂਟਿਊਬਰ ਵੀਰ ਦੇਖ ਰਹੇ ਨੇ, ਮੈਂ ਕਿਸੇ ਨੂੰ ਗਿਆਨ ਨਹੀਂ ਵੰਡ ਸਕਦਾ, ਮੈਂ ਸਿਰਫ ਇੱਕ ਬੇਨਤੀ ਕਰ ਸਕਦਾ ਕਿ ਜੇਕਰ ਇਸ ਤਰ੍ਹਾਂ ਦਾ ਆਪਣੇ ਕੋਲ ਕੋਈ ਮੁੱਦਾ ਆਉਂਦਾ ਵੀ ਹੈ ਤਾਂ ਉਹਦੇ ਵਿੱਚੋਂ ਵਿਊ ਦੇਖਣ ਦੀ ਬਜਾਏ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਸਾਡੀਆਂ ਇੱਕ ਚੰਗਾ ਪੱਤਰਕਾਰ ਬਣਨ ਦੀਆਂ ਜਾਂ ਫਿਰ ਚੰਗਾ ਯੂਟਿਊਬਰ ਬਣਨ ਦੀਆਂ ਇਹੀ ਨਿਸ਼ਾਨੀਆਂ ਨੇ ਕਿ ਅਸੀਂ ਸਮਾਜ ਨੂੰ ਸਭ ਤੋਂ ਪਹਿਲਾਂ ਲੈ ਕੇ ਚੱਲੀਏ ਤੇ ਸਮਾਜ ਦੇ ਲੋਕਾਂ ਦਾ ਹਮੇਸ਼ਾ ਭਲਾ ਹੀ ਸੋਚੀਏ। ਸੋ ਅੱਜ ਦੇ ਜਿਹੜੇ ਇਸ ਇੰਟਰਵਿਊ ਦੇ ਬਾਰੇ ਜਿਹੜੇ ਵਿਚਾਰ ਨੇ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਜੁੜੇ ਰਹੋ Puadh Web T V ਦੇ ਗੈਲ। ਸਤਿ ਸ਼੍ਰੀ ਅਕਾਲ।